ਆ ਦੇਖਾ ਵੀਰ ਕਰਾਹਾ ਲਾਈ ਜਾਂਦਾ ਹੈ।
ਐਡਾ ਉੱਚਾ ਪਾਣੀ ਨਿਕਲੀ ਜਾਂਦਾ।
ਇਹ ਭਮੀਰੀ ਦੇਖ ਪੈਂਦੀ, ਇਹ ਹੋਊਗਾ ਘੱਟੋ ਘੱਟ ਦੋ ਫੁੱਟ ਦਾ ਥੱਲੇ ਆ ਪਾਣੀ ਥੋੜਾ ਜਿਹਾ, ਤੇ ਜਮਾਂ ਝੋਨੇ ਆ ਬੰਨੇ ਪਾੜ ਗਿਆ ਤੇ ਆ ਤੁਹਾਨੂੰ ਆ ਦਿਸੀ ਨੇ ਤੇੜ ਜੀ ਆ ਦਿਖਾ ਸੀ। ਇਹ ਆ ਬੰਨਾ ਇੰਨਾ ਚੌੜਾ ਤੇ ਬਈ ਤਰਕੋਣੀ ਬਣ ਗਈ ਪੁਲ ਦੀ।
ਨਾ ਸਰਦਾ ਸੀਗਾ।
ਆ ਪੁਰਾਣਾ ਪੁਲ ਸੀਗਾ ਤੇ ਉਹ ਨਵਾਂ ਪੁਲ। ਤੇ ਆ ਕਿਸਾਨ ਵੀਰਾਂ ਦੀਆਂ ਦੇਖੋ ਪਾਈਪਾਂ।
ਉਹ ਉੱਥੋਂ ਟੁੱਟ ਕੇ ਭੰਡਿਆਰੀ ਤੋਂ।
ਹਾਂਜੀ ਦੋਸਤੋ, ਆਪਾਂ ਪਿੰਡ ਨਾਗੋਕੀ ਆਏ ਸੀ ਅੱਜ, ਤੜਕੇ ਦਾ ਟਾਈਮ ਹੈ ਤੇ ਕਿਵੇਂ ਹੋਰ ਆਪਣੇ ਬਲੌਗਰ ਭਰਾ ਵੀਰ ਸਾਰੇ ਦੱਸਦੇ ਰਹਿੰਦੇ ਨੇ ਹਨਾ ਵੀ ਨਾਲੀ ਚੜ੍ਹ ਗਈ, ਖਤਰੇ 'ਚ ਹੈ। ਇਹ ਪਿੰਡ ਨਾਗੋਕੀ 'ਚ ਵੀਰ ਜੀ ਅੱਗੇ ਨੂੰ ਆਹ ਮੁੰਡੇ ਦੱਸਦੇ ਨੇ ਭਰਾ ਬਈ ਘੱਟੋ ਘੱਟ ਦੋ ਤਿੰਨ ਫੁੱਟ ਪਾਣੀ ਹੋਰ ਚੜ੍ਹਿਆ, ਪਰ ਕਿੱਦੇ ਦਾ ਚੜ੍ਹਿਆ ਹੁਣ ਕੱਲ੍ਹ ਦਾ ਇਹ ਪਾਣੀ ਆਪਦੀ ਰਫਤਾਰ ਤੇ ਉੱਥੇ ਹੀ ਖੜ੍ਹਾ ਹੈਗਾ, ਨਾ ਤਾਂ ਉਤਰਿਆ ਤੇ ਨਾ ਇਹ ਚੜ੍ਹਿਆ, ਬਸ ਇੱਕ ਲੈਵਲ ਜਾ ਰੁੜਿਆ ਜਾਂਦਾ। ਤੇਜ਼ ਆ ਸਪੀਡ ਖਾਰਾ, ਘਬਰਾਉਣ ਵਾਲੀ ਗੱਲ ਹੈ ਤਾਂ ਹੈਗੀ ਹੈ ਵੈਸੇ। ਕਿੱਥੇ ਥੋੜ੍ਹੇ ਜਿਹੇ ਨਰਮ ਬੰਨੇ ਐ ਉੱਥੇ ਮਿੱਟੀ ਜੇ ਰਲ ਮਿਲ ਕੇ ਭਰਾ ਪਾਲਣ ਤਾਂ ਚੰਗੇ ਰਹਿਣਗੇ, ਤੇ ਜੇ ਬਾਰਿਸ਼ਾਂ ਦੀ ਕਿਰਪਾ ਹੋਰ ਹੋ ਗਈ ਤਾਂ ਗੱਲ ਖਤਰੇ ਵਾਲੀ ਹੋ ਸਕਦੀ ਹੈ। ਬਾਕੀ ਪਿੰਡ ਆਹ ਨਾਗੋਕੀ ਹੈ, ਇੱਥੇ ਕੋਈ ਇਹੋ ਜਿਹੀ ਖਰ ਗੱਲਬਾਤ ਹੈ ਨਹੀਂ, ਬੰਨੇ ਵੀਰਾਂ ਨੇ ਚੰਗੇ ਮਾਰੇ ਹੋਏ ਐ। ਇਹ ਪਿੰਡ ਦਾ ਪੂਰਾ ਇੱਕ ਹੈਗਾ, ਰਲ ਮਿਲ ਕੇ ਇੱਥੇ ਮਿੱਟੀ ਟਾਈਮ ਨਾਲ ਇਹ ਵੀਰ ਪਾਉਂਦੇ ਰਹਿੰਦੇ ਐ। ਜੇ ਸਾਰੇ ਪਿੰਡਾਂ 'ਚ ਇੱਦਾਂ ਲੱਗੇ ਰਹਿਣਾ, ਇਹ ਘੱਗਰ ਦਾ ਪਾਣੀ ਕਿਸੇ ਨੂੰ ਕੁਝ ਨਹੀਂ ਕਹਿੰਦਾ ਹੈਗਾ। ਤੇ ਜੇ ਆਪਾਂ ਉਹਨੂੰ ਦੇਖੀਏ ਨਾ, ਅਣਗੌਲੀ ਕਰ ਦਿੰਦੇ ਆ, ਫੇਰ ਆਪਾਂ ਆਪਸ ਵਿੱਚ ਲੜ ਲੜ ਮਰੀ ਜਾਂਦੇ ਆ ਵੀਰ ਜੀ। ਚਲੋ ਦਿਖਾਉਣੇ ਆ ਤੁਹਾਨੂੰ, ਬਣੇ ਰਹੋ ਭਾਈ।
ਬਿਨਾਂ ਨਾਲੀ ਆਈ ਤੋਂ ਵੀ ਸਾਡੇ ਪਿੰਡ ਦੇ ਲੋਕ ਲੱਗ ਕੇ, ਸਾਡਾ ਸਰਪੰਚ ਸਾਹਿਬ ਲੱਗ ਕੇ ਸਾਰਿਆਂ ਨੇ ਬਿਨਾਂ ਨਾਲੀ ਦੇ ਆਉਣ ਤੋਂ, ਜੇ ਮੰਨ ਲਓ ਕੋਈ ਸਿਆਲ ਚਲਾ ਗਿਆ, ਜਦੋਂ ਕਿਤੋਂ ਕੋਈ ਮਿੱਟੀ ਮਿਲਦੀ ਹੈ ਜਾਂ ਕੋਈ ਨੇੜੇ ਕੋਈ ਚੱਕਦਾ ਗਾ, ਹਰ ਸਾਲ ਇੱਥੇ ਮਿੱਟੀ ਪਵਾਉਂਦੇ ਨੇ।
ਜੀ ਹਾਂ, ਚੰਗੀ ਗੱਲ ਹੈ ਵੀਰੇ।
ਹਾਂਜੀ, ਸਾਡੇ ਪਿੰਡ ਦਾ ਬੰਨਾ ਜਮਾ ਪੂਰਾ ਜਮਾ ਸਿਰੇ ਦਾ ਗਾ। ਜਦੋਂ ਨਰੇਗਾ ਵਾਲੇ ਵਿਹਲੇ ਹੁੰਦੇ ਆ, ਹਰੇਕ ਥਾਂ ਤੇ ਤੁਹਾਨੂੰ ਦਿਖਾਵਾਂਗੇ ਅੱਗੇ ਗੱਟੇ ਲੱਗੇ ਹੋਏ ਨੇ ਜਿੱਥੇ ਜ਼ਿਆਦਾ ਖਤਰਾ ਗਾ।
ਹਾਂਜੀ, ਅੱਜ ਦੇ ਦਿਨ ਬਈ ਅੱਜ ਉਨੱਤੀ ਤਰੀਕ ਹੈ ਨਾ, ਉਨੱਤੀ ਅਗਸਤ।
ਹਾਂਜੀ
ਇਹ ਵੀਰਾਂ ਨੇ ਅੱਜ ਵੀ ਵੀਰੇ ਤੁਸੀਂ ਕੋਈ ਪ੍ਰਬੰਧ ਕਰਿਆ ਮਿੱਟੀ ਦਾ ਕੋਈ?
ਹਾਂਜੀ, ਪ੍ਰਬੰਧ ਹੈਗਾ ਜੀ, ਟਰੈਕਟਰ ਲੱਗ ਰਿਹਾ ਆਪਣੇ, ਜੇਬੀਸੀ ਲੱਗ ਰਹੀ ਹੈ ਜੀ ਇੱਧਰ ਟਰੈਕਟਰ ਲੱਗ ਰਿਹਾ ਜੀ, ਰਾਹ ਰੂ ਤਕੜੇ ਕਰੀ ਜਾਂਦੇ ਆ, ਮਿੱਟੀ ਪਾਈ ਜਾਂਦੇ ਆ ਜੀ
ਠੀਕ ਹੈ ਜੀ। ਆਹ ਦੇਖਾ ਵੀਰ, ਆ ਪਈ ਆ ਭਾਈ ਕੋਲੇ ਮਿੱਟੀ, ਉਹ ਟਰੈਕਟਰ ਹਜੇ ਥੋੜੇ ਨੇ, ਘੱਟ ਹੈ।
ਤੇ ਢੇਰੀਆਂ ਲਾਈ ਜਾਂਦੇ ਆ ਜੀ। ਬਸ ਇਹ ਤੋਂ ਬਾਅਦ ਹੁਣ ਨਰੇਗਾ ਵਾਲੇ ਆਉਣਗੇ, ਆਪਦੇ ਗੱਟੇ ਭਰ ਭਰ ਰੱਖਣਗੇ, ਜਿੱਥੇ ਕੋਈ ਉਹਨਾਂ ਨੂੰ ਐਂ ਲੱਗਦਾ ਤਰੇੜਾਂ ਪਾਟਦੀਆਂ ਜਾਂ ਕੋਈ ਧਿਰ ਦਿਖਦੀ ਲੱਗਦੀ ਹੈ, ਉੱਥੇ ਉਹ ਗੱਟਿਆਂ ਦੀ ਲਹਿ ਬਣਾ ਦਿੰਦੇ ਨੇ, ਉਸ ਦੇ ਉੱਤੇ ਮਿੱਟੀ ਪਾ ਦਿੰਦੇ, ਉਹ ਖੜ ਜਾਂਦੀ ਹੈ।
ਠੀਕ ਹੈ ਭਾਈ, ਚੰਗੀ ਗੱਲਬਾਤ ਹੈ ਵੀਰ ਜੀ ਤੁਹਾਡੀ।
ਹਾਂਜੀ,
ਇਹ ਹੁਣ ਟਾਈਮ ਨਾਲ ਸੰਭਾਲ ਲੈਣਗੇ ਤਾਂ ਵਧੀਆ ਸੌਖੀ ਨੀਂਦ ਸੌ ਜਾਣਗੇ, ਤੇ ਜੇ ਤੇੜਾਂ ਪੈ ਕੇ ਤੋੜ ਹੀ ਲਿਆ ਤੇ
ਹੂੰ
ਇਹ ਤਾਂ ਜੀ ਸਾਰੇ ਪਿੰਡ ਦਾ ਸਾਂਝਾ ਕੰਮ ਹੈ ਜੀ।
ਜਾਂ।
ਹੁਣ ਮੰਨ ਲਓ ਜਿਵੇਂ ਕੋਈ ਕਹਿੰਦਾ ਗਾ ਵੀ ਭਾਈ ਸਾਡਾ ਤਾਂ ਇੱਥੇ ਵਾਹਣ ਨਹੀਂ ਲੱਗਦਾ, ਜਾਂ ਸੂਏ ਤੋਂ ਪਾਰ ਆ ਜਾਂ ਜਿਵੇਂ ਵੀ ਆ,
ਹਾਂਜੀ,
ਹੂੰ
ਜੇ ਕੇਰਾਂ ਟੁੱਟ ਗਿਆ ਜੀ ਸਭ ਨੂੰ ਡੁਬੋ ਦੂ ਜੀ ਇੱਥੇ,
ਠੀਕ ਆ ਭਰਾ,
ਤੇ ਬਈ
ਇੱਥੇ ਕੋਈ ਨਹੀਂ ਬਚਦਾ ਜੀ।
ਠੀਕ।
ਸਾਰੇ ਪੰਚਾਇਤ ਤੇ ਸਾਰੇ ਪਿੰਡ ਦਾ ਹਨਾ ਸਾਂਝਾ ਕੰਮ ਆ, ਤੇ ਸਾਰੇ ਰਲ ਕੇ ਇਹ ਆਪਾਂ ਜੰਗ ਜਿੱਤੀਏ, ਇੱਕ ਤਰ੍ਹਾਂ ਦੀ ਜੰਗ ਹੀ ਜਿੱਤਣ
ਹਾਂਜੀ, ਸਾਂਝਾ ਕੰਮ ਹੈ ਇਹ। ਹਾਂਜੀ ਹਾਂ,
ਹੂੰ,
ਵਾਲਾ ਕੰਮ ਹੈਗਾ।
ਹੋਰ ਜੇ ਪਾਣੀ ਟੁੱਟ ਗਿਆ, ਅਗਰੀ ਦੀਆਂ ਬਿਮਾਰੀਆਂ ਹੋ ਜਾਣਗੀਆਂ, ਫਸਲਾਂ ਖਰਾਬ ਹੋਣਗੀਆਂ।
ਤੇ ਵੱਧ ਤੋਂ ਵੱਧ ਵੀਰ। ਹਾਂ।
ਹਾਂ
ਬਾਕੀ ਜੀ ਦੋ ਹਜ਼ਾਰ ਜਦੋਂ ਤੇਈ ਚ ਆਈ ਸੀਗੀ, ਉਦੋਂ ਅੱਜ ਤੋਂ ਡੂਢ ਮਹੀਨਾ ਪਹਿਲਾਂ ਆਈ ਸੀ, ਉਦੋਂ ਜੀ ਲੋਕਾਂ ਨੇ ਝੋਨੇ ਲਾ ਲਏ, ਪਨੀਰੀਆਂ ਸੀਗੀਆਂ।
ਠੀਕ ਹੈ ਭਾਈ।
ਜੇ ਅੱਜ ਕਿਸੇ ਦੀ ਟੁੱਟਦੀ ਹੈ ਤਾਂ ਇੱਥੇ ਕੁਝ ਨਹੀਂ ਹੋਣਾ, ਗਾਹਾਂ ਕਣਕ ਹੋਣ ਦੇ ਵੀ ਕੋਈ ਜ਼ਿਆਦਾ ਚਾਂਸ ਨਹੀਂ ਹੈਗੇ।
ਹੂੰ ਹਾਂ
ਇੱਕ ਵੀਰੇ ਕੋਈ ਬਾਂਹਦਾ ਨਹੀਂ ਹੁੰਦਾ, ਹੋ ਸਕਦਾ ਪਿੰਡ 'ਚ ਵੀ ਪਾਣੀ ਵੜ ਜਾਂਦਾ ਹੁੰਦਾ ਕਈ ਵਾਰੀ।
ਵੜਦਾ ਜੀ, ਸਾਡੇ ਪਿੰਡ ਦੇ ਉਰਲੇ ਪਾਸੋਂ ਨਹੀਂ ਵੜਦਾ, ਪਰਲੀ ਸਾਈਡ ਤੋਂ ਆ ਜਾਂਦਾ।
ਕੋਈ ਕੋਈ ਭਰਾ ਇਹ ਨਾ ਸਮਝਿਆ ਕਰੋ ਵੀ ਆਪਣਾ ਕਿਹੜਾ ਬਾਹਨ ਲੱਗਦਾ ਨਾਲ ਹਨਾ, ਜੇ ਪਿੰਡ 'ਚ ਤਾਂ ਸਾਰੇ ਜੀ ਵੜੂਗਾ, ਫਿਰ ਮਕਾਨ ਤਾਂ ਸਾਰੇ ਵੀਰਾਂ ਦੇ ਹੁੰਦੇ ਆ ਨਾ ਉੱਥੇ।
ਹੂੰ ਬਾਕੀ ਨੇੜੇ ਤੇੜੇ ਪਿੰਡਾਂ ਵਾਲੇ ਦੀ ਵੀ ਇਹ ਗੱਲ ਪਹੁੰਚਣੀ ਚਾਹੀਦੀ ਹੈ ਨਾ
ਸਭ ਦਾ ਹੀ ਨੁਕਸਾਨ ਹੈ ਜੀ, ਸਭ ਦਾ ਹੀ। ਹਾਂਜੀ,
ਹੂੰ
ਆਪਣੀ ਆਵਾਜ਼ ਦੇ ਨਾਲ, ਤੇ ਆਪਣਾ ਹੱਕ ਹੈ ਇਹ ਭੇਜਣ ਦਾ।
ਨਾ ਸਹੀ ਗੱਲ ਹੈ ਜੀ।
ਤੇ ਬਾਕੀ ਨੇੜੇ ਤੇੜੇ ਜਿੰਨੇ ਵੀ ਪਿੰਡ ਹੈਗੇ ਗੇ, ਜ਼ਰੂਰ ਬਾਈਆਂ ਨਾਲ ਮਦਦ ਕਰੋ ਹਨਾ, ਆ ਕੇ ਇੱਥੇ ਆਪਣੀ ਨਾਲੀ ਤੇ ਬੰਨ ਤੇ ਉੱਤੇ ਆ ਕੇ ਰਾਖੀ ਰੱਖੋ।
ਹੂੰ ਉਹ ਤੁਹਾਡਾ ਪਿੰਡ ਵੀਰੇ ਏਕਾ ਕਰਕੇ ਬਈ ਮੰਨ ਲਾ ਸਹਿਯੋਗ ਕਰਦਾ ਤੁਹਾਡਾ?
ਹਾਂਜੀ, ਸਾਡਾ ਪਿੰਡ ਪੂਰਾ ਜੀ, ਸਾਡੇ ਪਿੰਡ ਦਾ ਬਹੁਤ ਜ਼ਿਆਦਾ ਇੱਕ ਹੈ ਜੀ। ਹਰ ਸਾਲ ਜੀ ਇੱਥੇ ਹੁਣ ਮੰਨ ਲਓ ਜੀ ਲੰਮੇ ਜੀ ਬੱਲਬ ਲੱਗ ਜਾਂਦੇ ਪੰਜ ਪੰਜ ਫੁੱਟ ਤੇ, ਦਿਨ ਰਾਤ ਪਹਿਰਾ ਰਹਿੰਦਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਦਿਨੇ ਦਿਨੇ ਸਾਰਾ ਦਿਨ ਮਿੱਟੀ ਪਾਉਂਦੇ, ਰਾਤ ਨੂੰ ਪਹਿਰਾ ਰੱਖਦੇ ਜੀ ਸਾਰੇ ਆ ਕੇ।
ਹੂੰ
ਸਾਡਾ ਪਿੰਡ ਦਾ ਜੀ ਬਹੁਤ ਇੱਕ ਹੈ ਜੀ। ਸਾਡੇ ਪਿੰਡ 'ਚ ਜੀ ਪੱਚੀ ਤੋਂ ਤੀਹ ਸਾਲ ਹੋ ਗਏ ਜੀ, ਸਾਡੇ ਪਿੰਡ ਦੇ ਕੋਈ ਫਲੱਡ ਨਹੀਂ ਆਇਆ ਜੀ।
ਬਸ ਇੱਕ ਇੱਕ ਕਰਕੇ।
ਸਾਡੇ ਪਿੰਡ 'ਚ ਜਮਾ ਔੜਾ ਵੀ ਨਹੀਂ ਡੁੱਬਿਆ ਕਿਸੇ ਦਾ।
ਚੰਗੀ ਗੱਲ ਹੈ ਬਈ।
ਚੰਗੀ ਗੱਲ ਆ। ਤੇ ਬਾਕੀ ਬਈ ਇੱਥੋਂ ਪ- ਬੰਨ ਤੋਂ ਪਤਾ ਲੱਗਦਾ ਹਨਾ, ਆਹ ਬੰਨ ਦੀ ਮੋਟਾਈ ਚੈੱਕ ਕਰੋ, ਇੱਥੋਂ ਪਤਾ ਲੱਗਦਾ ਕਿ ਵੀ ਬੰਦੇ ਦਿਨ ਰਾਤ ਮਿਹਨਤ ਕਰਦੇ ਆ
ਹਾਂਜੀ,
ਬਾਕੀ ਬਈ ਪਾਣੀ ਦੇ ਵਿੱਚ ਕੇਲੀ ਕੇਲੀ ਸਾਰੇ ਖਰ ਘੱਗਰ 'ਚ ਹੀ ਆਉਂਦੀ ਰਹਿੰਦੀ ਹੈਗੀ।
ਹਨਾ, ਮਿਹਨਤ
ਇਹ ਕਿੱਥੇ ਖੜ ਜਾਂਦੀ, ਐਂ ਲੱਗਦਾ ਕਿਸੇ ਨੇ ਲਾਤੀ ਹੈ ਨਾ, ਇਹ ਉੱਥੇ ਖੜੀ ਖੜੀ ਹਰੀ ਹੋ ਜਾਂਦੀ ਹੈਗੀ। ਇਹ ਵੀ ਮਛਲੀ ਵਾਂਗੂ ਪਾਣੀ ਦਾ ਜਾਨਵਰ ਹੈ ਇੱਕ। ਇਹ ਪਟੂ ਕਿੱਥੇ ਧਰ ਦਿੰਦੇ ਆ, ਉੱਥੇ ਹੀ ਚੱਲ ਪੈਂਦੀ ਹੈ ਝੋਨੇ ਵਾਂਗੂ। ਤੇ ਬਾਕੀ ਪਾਣੀ ਦੀ ਰਫ਼ਤਾਰ ਥੋੜ੍ਹੀ ਜਿਹੀ ਇੱਥੇ ਨਾ ਮੋੜ ਖਾਂਦੀ ਹੈ ਇਹ ਨਦੀ, ਤੇ ਇੱਥੋਂ ਘੁੱਗਦਾ ਹੈ ਪਾਣੀ, ਕਿੱਥੇ ਮੋੜ ਖਾਂਦੀ ਹੁੰਦੀ ਹੈ ਖਰ ਉੱਥੇ ਥੋੜ੍ਹੀ ਘਬਰਾਉਣ ਵਾਲੀ ਗੱਲ ਤਾਂ ਹੁੰਦੀ ਹੈਗੀ। ਤੇ ਬਾਕੀ ਹਜੇ ਕਿਰਪਾ ਮਹਾਰਾਜ ਦੀ, ਕਾਹਨੂੰ ਚੜੇ ਤਾਂ ਸਾਰੇ ਖੈਰ ਸੁੱਖ ਨਾਲ ਫਸਲਾਂ ਪੱਕ ਜਾਣ। ਤੇ ਇਦਾਂ ਹੀ ਮੈਂ ਤਾਂ ਕਹਿੰਦਾ ਇਦੋਂ ਹੋਰ ਉੱਤਰ ਜੇ ਸਮਾਂ ਦੀ। ਤੇ ਬਾਕੀ ਕੁਦਰਤ ਦੇ ਹੱਥ 'ਚ ਹੈ ਕਿਵੇਂ ਬਾਰਿਸ਼ਾਂ ਦਾ ਟਾਈਮ ਹੈ। ਚਲੋ ਬਣੇ ਰਹੋ ਫਿਰ ਨਾਲ। ਬਈ ਕੀ ਕਹਿੰਦੇ ਸੀ?
ਜਿਵੇਂ ਹੁਣ ਮੰਨ ਲਓ ਜੀ, ਜਿਵੇਂ ਉਹ ਕਿੱਕਰ ਹੈ, ਉਹ ਪਿੱਛੇ ਰਹਿ ਗਈ ਆ, ਪਿੱਛੇ ਆਪਣੇ ਸਾਰੇ ਟਾਹਲੀਆਂ ਨੇ, ਇੱਥੇ ਹੈ ਨਹੀਂ, ਇੰਨੇ ਥਾਂ 'ਚ ਸੁੱਕ ਗਈਆਂ ਸੀਗੀਆਂ, ਕੋਈ ਲੈ ਗਿਆ ਵੱਢ ਕੇ।
ਹਾਂ ਹਾਂ
ਤੇ ਇੱਥੇ ਦੇਖੋ ਪਾਣੀ ਨਾਲ ਆ ਕੇ ਟਕਰਾ ਰਿਹਾ ਹੈਗਾ। ਉਹ ਦਰਖਤ ਹੈਗੇ ਸਾਰੇ, ਪਾਣੀ ਨਾਲ ਨਹੀਂ ਲੱਗਦਾ। ਪਾਣੀ ਦੀ ਧਿਰ ਹੈ ਜਿਹੜੀ ਉੱਧਰ ਚੱਲੀ ਜਾਂਦੀ ਰਹਿੰਦੀ ਹੈ, ਇੱਧਰ
ਠੀਕ।
ਇੱਥੇ ਵਿੱਚ
ਬਸ ਆ ਕੇ ਨਾਲ ਖੜਾ ਰਹਿੰਦਾ ਹੈਗਾ, ਕੋਈ ਵੜਾਵ ਨਹੀਂ ਕਰਦਾ ਜ਼ਿਆਦਾ।
ਹਾਂ ਇੱਥੇ ਦੇਖੋ ਬਈ ਮਿੱਤਰੋ,
ਆਹ ਦੇਖ, ਇੱਥੇ ਭਮੀਰੀ ਬਣਦੀ ਆ।
ਹੁਣ ਇੱਥੇ ਦੇਖੋ ਜੀ,
ਇੱਥੇ ਭਵੀਰੀਆਂ ਪਈ ਜਾਂਦੀਆਂ ਥੋੜੀਆਂ ਥੋੜੀਆਂ ਹਨਾ।
ਇੱਥੇ ਪੈਂਦੀਆਂ ਨੇ ਕਿਉਂਕਿ ਇੱਥੇ ਹੁਣ ਕੋਈ
ਪਾਣੀ ਹਾਂ।
ਹਾਂ
ਦਰਖਤ ਹੈ ਨਹੀਂ। ਜੇ ਇੱਥੇ ਇੱਕ ਦਰਖਤ ਉੱਥੇ ਹੋਵੇ, ਜਿਵੇਂ ਉਹ ਅੱਗੇ ਕਿੱਕਰ ਹੈ, ਹੁਣ ਉਹ ਪਾਣੀ ਨੂੰ ਸਿੱਧਾ ਨਹੀਂ ਆਉਣ ਤੋਂ ਵਜੇ ਟਕਰਾਉਂਦਾ ਨਹੀਂ ਸਿੱਧਾ ਆ ਕੇ।
ਹਾਂ ਸਿੱਧਾ ਨੀ।
ਆਹ ਦੇਖੋ ਭਾਈ, ਤੇੜਾਂ ਤਾਂ ਖਾ ਗਿਆ ਖਾਰਾ।
ਹਾਂ ਹਾਂ ਆਹ ਪਾੜ ਪੂੜ ਦਾ, ਆ ਤੇੜਾਂ ਦਾ ਦੀਪਕ ਕੋਈ ਡਰ ਤਾਂ ਨਹੀਂ ਹੈਗਾ ਬਈ ਹਨਾ?
ਇਹਦਾ ਇਹਦਾ ਕੋਈ ਡਰ ਨਹੀਂਗਾ। ਇਹ ਨਵੀਂ ਮਿੱਟੀ ਪਾਉਣੇ ਆਏ ਸਾਲ, ਇਹ
ਇਹ ਬੰਨੇ ਤੇ ਤੇੜਾਂ ਹੀ ਤਾਂ ਆਈਆਂ।
ਹਾਂ ਠੀਕ ਆ,
ਕਿਰਾ ਨਵੀਂ ਮਿੱਟੀ ਬਹਿੰਦੀ ਹੁੰਦੀ ਹੈ। ਬੰਨਾ ਤਾਂ ਬਾਕੀ ਆਪਣਾ ਇੱਧਰ ਰਹਿ ਗਿਆ ਸਾਰਾ।
ਠੀਕ ਆ ਬਾਈ,
ਉਹ ਇੱਕ ਵੀਰੇ ਤੁਸੀਂ ਉਹ ਦੱਸਦੇ ਸੀ ਪਿੱਛੇ ਪੈਪ ਵਾਲਾ, ਕੀ ਕਹਿੰਦੇ ਸੀ ਇੱਧਰ?
ਇੱਥੋਂ ਉਹ ਪੈਪ ਜੀ, ਪੁਰਾਣੀ ਪਾਈਪਲਾਈਨ ਸੀਗੀ, ਉਹ ਥੱਲੋਂ ਲੀਕ ਹੋ ਗਈ ਸੀਗੀ ਮਾੜੀ ਜੀ, ਉਹ ਵੀ ਕਰੀ ਜਾਂਦੇ ਆ ਠੀਕ।
ਹਾਂ, ਅੱਛਾ, ਉਹ ਲੀਕ ਲੂਕ ਹੋ ਗਈ ਸੀ।
ਹਾਂਜੀ, ਗੋਤਾ, ਹਾਂਜੀ ਗੋਤਾਖੋਰ ਸੱਦ ਰੱਖਿਆ, ਪੰਦਰਾਂ ਫੁੱਟ ਡੂੰਘੀ ਸੀਗੀ ਉਹ।
ਠੀਕ ਆ।
ਠੀਕ ਹੈ ਜੀ।
ਹਾਂਜੀ,
ਤੇ ਉੱਥੇ ਵੀ ਜਾ ਕੇ ਮਿੱਤਰੋ ਤੁਹਾਨੂੰ ਦਿਖਾਉਣੇ ਆ ਹਨਾ ਕੀ ਗੱਲਬਾਤ ਬਣੀ ਆ ਉੱਥੇ।
ਇੱਕ ਉਹ ਵੀਰ ਆਖੀ ਜਾਂਦਾ ਆ, ਕਹਿੰਦਾ ਇੱਥੇ ਬੰਨੇ 'ਚ ਨਾ ਤੇੜ ਪੈ ਗਈ, ਉਹ ਪਿੱਛੇ ਨਹੀਂ ਪਈ ਸੀ ਕਿਵੇਂ, ਤੇ ਇੱਕ ਇੱਥੇ।
ਆਹ ਨਵੀਂ ਮਿੱਟੀ ਪਾਉਂਦੇ ਆ ਜਿਹੜੀ ਇੱਥੇ ਆਏ ਸਾਲ ਕੇਰਾਂ ਤਰੇੜਾਂ ਛੱਡਦੀਆਂ, ਬਹਿੰਦੀ ਹੁੰਦੀ ਹੈ ਨਵੀਂ ਮਿੱਟੀ ਤਾਂ।
ਬਹਿੰਦੀ ਆ ਇਹ, ਹਾਂ ਬਹਿੰਦੀ ਮਿੱਟੀ।
ਬਾਕੀ ਐ ਨਰੇਗਾ ਵਾਲੇ ਸਾਡੇ ਐਂ ਗੱਟੇ ਲਾਉਂਦੇ ਆ ਜੀ ਸਾਰੇ ਕਿਤੇ, ਉਹ ਦੇਖੋ ਲੰਮੇ,
ਆਹ ਦੇਖੋ ਭਾਈ,
ਠੀਕ ਆ ਬਾਈ, ਪੂਰਾ
ਇੱਥੇ
ਪੂਰਾ ਪ੍ਰਬੰਧ ਹੈ ਜੀ।
ਪ੍ਰਬੰਧ ਆ ਕਹਿਣ ਦਾ ਮਤਲਬ।
ਇਹ ਬਈ ਆ ਨਰੇਗਾ ਵਾਲੇ ਵੀਰਾਂ ਨੇ।
ਆਪਾਂ ਨੂੰ ਇੱਥੇ ਦਾਣੇ ਪੈਣਗੇ, ਦੇਖੋ ਤਾਜੀ ਤਰੇੜ ਪੈ ਗਈ ਇੱਕਦਮ।
ਹਾਂ ਇਹ ਸਾਰੀ ਪੰਚਾਇਤ ਦਾ ਹਨਾ ਆਪਾਂ ਏਕਾ ਕਹਿ ਸਕਦੇ ਆ, ਸਾਰੇ ਪਿੰਡ ਦਾ ਸਹਿਯੋਗ ਕਹਿ ਸਕਦੇ
ਹਾਂ, ਇਹ ਬਈ ਪਿੰਡ ਵਾਲੇ ਕਿਹੜੇ ਨਰੇਗਾ ਵਾਲੇ ਵੀਰ ਹੁੰਦੇ ਨੇ ਹਨਾ, ਇਹ ਬਈ ਪੰਚਾਇਤ ਨੇ ਲਵਾਏ ਨੇ, ਗੱਟੇ ਲਵਾਏ ਨੇ ਇਹ ਭਰ ਭਰ ਕੇ ਮਿੱਟੀ ਦੇ, ਤੇ ਉਦਾਂ ਹੀ ਬਰਕਰਾਰ ਹੈ। ਇਹ ਜੇ ਐਂ ਲਵਾਉਂਦੇ ਰਵਾਂਗੇ ਤਾਂ ਚੰਗੇ ਰਵਾਂਗੇ। ਤੇ ਪਾਣੀ ਇੱਥੇ ਖਾਂਦਾ ਭਮੀਰੀਆਂ ਭਾਈ,
ਹਨਾ।
ਦੇਖ ਕਿਵੇਂ ਭਮੀਰੀਆਂ ਪੈਂਦੀਆਂ ਪਾਣੀ 'ਚ।
ਤੇ ਤੇ ਆਹ ਦਰਖਤਾਂ ਦਾ ਮਿੱਤਰੋ ਐ ਵੀ ਹੋ ਸਕਦਾ ਹੈਗਾ।
ਪਾਣੀ ਬਈ ਸਪੀਡ ਹੈ, ਭਮੀਰੀਆਂ ਪੈਂਦੀਆਂ ਤੇ ਦੇਖ ਕੇ ਡਰ ਜਾ ਲੱਗਦਾ ਓਏ।
ਹਾਂਜੀ ਦੋਸਤੋ, ਇੱਕ ਆਹ ਵੀਰਾਂ ਨੇ ਦੱਸਿਆ, ਆਹ ਮੋਟਰ ਕੋਲੇ ਥੋੜਾ ਨਾ ਇੱਕ ਪੈਪ ਪਾਈ ਹੋਈ ਇੱਥੋਂ ਦੀ ਦਸ ਇੰਚੀ ਇਹਨਾਂ ਨੇ ਵੀਰਾਂ ਨੇ, ਤੇ ਉਹਦਾ ਆਟੋਮੈਟਿਕ ਨਾ ਢੱਕਣ ਜਿਹਾ ਨਿਕਲ ਗਿਆ ਸੀ ਕਦੋਂ ਪਾਣੀ ਤੇਜ਼ ਰਫ਼ਤਾਰ ਆਈ ਹੈ। ਤੇ ਫੇਰ ਇੱਧਰ ਇਹ ਪਾਣੀ ਝੋਨੇ ਦੇ ਵਿੱਚ ਜ਼ਿਆਦੇ ਕਾਸੇ ਪਾਣੀ ਦਸ ਕਿੱਲੇ ਭਰ ਗਏ ਵੀਰਾਂ ਦੇ। ਬਾਕੀ ਪੁੱਛਦੇ ਆ ਵੀਰ ਨੂੰ।
ਇੱਥੇ ਥੱਲੇ ਕੋਈ ਪੱਖਾ ਪੁੱਖਾ ਲਾਉਂਦੇ ਸੀ, ਪੱਖੇ ਦਾ ਪਾਣੀ ਪਾਈਪ ਲਾਈਨ 'ਚ ਟਪਾਉਂਦੇ ਸੀ, ਉਹ ਤੇ ਢੱਕਣ ਨਹੀਂ ਲਾਇਆ ਸੀ, ਕਿਤੇ ਅਣਗਹਿਲੀ 'ਚ ਰਹਿ ਗਿਆ।
ਹਾਂ, ਅੱਛਾ ਅੱਛਾ, ਠੀਕ ਆ
ਉਹ ਢੱਕਣ ਨਾ ਲੱਗਣ ਕਾਰਨ ਦਸ ਕਿੱਲੇ ਪਾਣੀ ਦੇ ਭਰੇ ਗਏ।
ਠੀਕ ਆ। ਉਹ ਬਾਅਦ ਚੋਂ ਆ ਕੇ ਕਿਹਨੇ ਲਾਇਆ ਢੱਕਣ? ਉਹ ਸਪੈਸ਼ਲ ਗੋਤਾਖੋਰ ਨੇ ਆ ਕੇ ਢੱਕਣ ਲਾ ਕੇ ਗਿਆ ਹੈ ਆ ਕੇ।
ਗੋਤਾਖੋਰ ਸੱਦਿਆ, ਉਹਨੇ ਢੱਕਣ ਲਾਇਆ। ਹਾਂਜੀ, ਫੇਰ ਪਾਣੀ ਬੰਦ ਕੀਤਾ, ਨਹੀਂ ਆ ਭਰ ਦਿੰਦੀ ਵਾਹਵਾ ਥਾਂ।
ਹਾਂ, ਤੇ ਇਕੱਲਾ ਦਸ ਇੰਚੀ ਪੈਪ ਹੋਊਗੀ ਹਨਾ? ਕਿੰਨੇ ਇੰਚੀ ਹੋਊਗੀ?
ਹਾਂ, ਦਸ ਇੰਚੀ।
ਦਸ ਇੰਚੀ ਪੈਪ ਨੇ ਬਾਈ ਕਿੰਨੇ ਕਿੱਲੇ, ਬਹੁਤ ਕਿੱਲੇ ਭਰਤੇ, ਦਸ ਪੰਦਰਾਂ ਕਿੱਲੇ ਭਰਤੇ ਹਨਾ।
ਹਾਂ,
ਹੁਣ ਬਈ ਜਮਾ ਬੰਦ ਹੋ ਗਿਆ ਉਹ ਢੱਕਣ,
ਹਲੇ ਮਾੜਾ ਮੋਟਾ ਤਾਂ ਲੀਕ ਆ।
ਹਜੇ ਲੀਕ ਹੈਗਾ।
ਹਾਂ, ਦੋ ਕੁ ਇੰਚ ਪਾਣੀ, ਉਹ ਦੇਖੋ ਉਹ ਚੱਲੀ ਜਾਂਦਾ ਦੇਖ।
ਹਾਂ, ਤੇ ਬਾਕੀ ਤੁਹਾਨੂੰ ਦਿਖਾਉਣੇ ਉੱਧਰ ਜਾ ਕੇ
ਠੀਕ ਹੈ, ਦੇਖਦੇ ਹਾਂ।
ਆਇਆ।
ਹਾਂਜੀ,
ਆਓ ਦੇਖੋ ਬਾਈ, ਮਾੜਾ ਮੋਟਾ ਹੈਗੀ
ਹਾਂਜੀ ਦੋਸਤੋ, ਇੱਥੇ ਉਹ ਨੱਕਾ ਸੀਗਾ, ਇਧਰੋਂ ਆਰ ਪਾਰ ਲੰਘਦਾ ਬੰਨੇ ਦੇ ਪਾਈਪ ਜੀ ਇਹ, ਤੇ ਵੀਰਾਂ ਨੇ ਗੱਟੇ ਗੁੱਟਿਆਂ ਦਾ ਖਰ ਇੰਤਜ਼ਾਮ ਕਰ ਰੱਖਿਆ ਹੈਗਾ।
ਉਹ ਸਾਹਮਣੇ ਪੈਪ ਤੇ ਕੇਰਾਂ ਬਚਦਾ ਬਈ ਇੱਥੇ
ਤੇ ਘਰ ਆਇਆ ਵੀ ਪੈ ਗਿਆ ਖਰਾ, ਕਿਉਂਕਿ ਦਸ ਕਿੱਲੇ ਭਰੇ ਆ, ਕੋਈ ਟਾਈਮ ਲਾ ਕੇ ਭਰੇ ਹੋਣਗੇ ਤੇ ਫਿਰ ਘਾਰਾ ਤਾਂ ਪਈ ਜਾਂਦਾ ਕੋਲੇ ਹਨਾ। ਤੇ ਆ ਵੀਰਾਂ ਨੇ ਦਰਖਤ ਦਰੁਖਤ ਵੱਢ ਕੇ ਚੰਗਾ ਇੰਤਜ਼ਾਮ ਕਰਿਆ ਖਰਾ, ਦੇਖਭਾਲ ਕਰੀ ਹੈ। ਤੇ ਖਾਲੀ ਗੱਟੇ ਜਾਣੀ ਕਿ ਤੋੜੇ ਲਿਆ ਕੇ ਇਹਨਾਂ ਨੇ ਰੱਖ ਕੇ ਕੁਛ ਭਰੇ ਵੀ ਨੇ।
ਤਿੰਨ ਘੰਟਿਆਂ ਦਸ ਕਿੱਲੇ ਭਰ।
ਤਿੰਨ ਘੰਟਿਆਂ 'ਚ ਦਸ ਕਿੱਲੇ, ਬੜੀ ਤੇਜ਼ ਸਪੀਡ ਸੀ ਯਾਰ। ਫਿਰ ਇੱਧਰ ਬਈ ਸਮੁੰਦਰੀ ਚੱਲੀ ਜਾਂਦਾ ਇੱਕ ਤਰ੍ਹਾਂ ਦਾ ਹਨਾ,
ਇਹ ਆ ਦਰਿਆ, ਇਹਨੂੰ ਕਹਿੰਦੇ ਬੰਨ ਨਹੀਂ ਲਾ ਸਕਦੇ ਆਪਾਂ।
ਦਰਿਆ
ਤਿੰਨ ਘੰਟੇ
ਘੱਗਰ ਦਰਿਆ, ਇਹ ਘੱਗਰ ਦਰਿਆ।
ਘੱਗਰ ਦਰਿਆ ਖਰਾ। ਤੇ ਸਿੱਧੀ ਸਰਸਾ ਸਰਦੂਲਗੜ੍ਹ ਆ, ਪਿੱਛੇ ਸਰਦੂਲਗੜ੍ਹ ਰਹਿ ਗਿਆ ਇੱਧਰ ਆ, ਤੇ ਅੱਗੇ ਰਹਿ ਗਿਆ ਸਰਸੇ ਨੂੰ ਨਿਕਲ ਜਾਂਦੀ ਹੈ। ਬੁੱਢੇ ਭਾਣੇ ਕਿੱਥੇ ਨਵਾਂ ਪੁਲ ਬਣੀ ਜਾਂਦਾ, ਉੱਥੇ ਵੀ ਵੀਰਾਂ ਨੇ ਚੰਗਾ ਪ੍ਰਬੰਧ ਕਰੀ ਜਾਂਦੇ ਆ, ਰਾਤ ਦੇ ਟਰੈਕਟਰ ਤੇ ਗੱਟੇ ਲਾ ਰੱਖੇ ਨੇ।
ਕੋਈ ਕੁਛ ਕਹਿੰਦਾ, ਕੋਈ ਦੀ
ਬਾਕੀ ਦਿਖਾਉਣੇ ਆ ਤੁਹਾਨੂੰ ਸਰਦੂਲਗੜ੍ਹ ਵਾਲਾ ਮਾਹੌਲ।
ਮਾਲਵੇ ਦੇ ਖੇਤਰ 'ਚ।
ਤਾਂ ਘੱਗਰ ਦਰਿਆ ਹੀ ਹੈ, ਕੋਈ ਘੱਗਰ ਦਰਿਆ ਕਹਿੰਦੇ ਜੀ ਇਸ ਨੂੰ।
ਕਾਗਜ਼ਾਂ 'ਚ ਘੱਗਰ ਕਹਿੰਦੇ ਇਹਨੂੰ। ਹਾਂਜੀ।
ਹੈ ਤਾਂ ਇਹ ਦਰਿਆ ਹੀ, ਇੱਥੇ ਪਾਣੀ ਬਹੁਤ ਜ਼ਿਆਦਾ ਆਉਂਦਾ ਗਾ, ਵੈਸੇ ਇਹਨੂੰ ਨਾਲੀ ਵੀ ਕਹਿ ਦਿੰਦੇ ਨੇ ਆਪਣੇ ਲੋਕ
ਹੂੰ
ਕੇਰਾਂ ਬਚਤਾ ਹਨਾ,
ਕੇਰਾਂ ਬਚ
ਕੇਰਾਂ ਖੈਰ ਸੁੱਖਾਂ।
ਕੇਰਾਂ ਬਚਤਾ।
ਖੜ ਗਈ ਕੇਰਾਂ।
ਹਾਂ,
ਠੀਕ ਹੈ, ਚੱਲ ਕਾਹਨੂੰ ਚੜੇ ਯਾਰ।
ਪਿੰਡ ਨਾਗੋਕੀ ਖੜੇ ਆ ਬਈ ਆਪਾਂ ਜ਼ਿਲ੍ਹਾ ਸਰਸੇ ਦੇ ਵਿੱਚ, ਤੇ ਕੇਰਾਂ ਦਾ ਬਚਤਾ, ਕਿਰਪਾ ਮਾਲਕ ਦੀ ਖੜ ਗਈ ਤੇ ਰਾਤ ਵਧੀਆ ਹੋਰ ਗੱਲ।
ਤੇ ਇਹ ਪਿੰਡ ਸਾਰੇ ਵੀ ਸਰਸੇ ਦੇ ਨਾਲ ਆ, ਇਧਰਲੇ ਗਾਂਹ ਸਰਦੂਲਗੜ੍ਹ ਰਹਿ ਗਿਆ, ਪੰਜਾਬ ਦਾ ਸ਼ਹਿਰ ਆ, ਤਹਿਸੀਲ ਆ, ਤੇ ਇਧਰੋਂ ਹਰਿਆਣੇ ਦਾ ਸਰਸਾ ਜ਼ਿਲ੍ਹਾ ਰਹਿ ਗਿਆ। ਤੇ ਸਰਸੇ ਜ਼ਿਲ੍ਹੇ ਦੇ ਪਿੰਡ ਨੇ ਹਰਿਆਣੇ ਦੇ।
ਉਹ ਦਿਖਾਵਾਂ ਤੈਨੂੰ।
ਹਾਂਜੀ ਦੋਸਤੋ, ਇੱਕ ਕਹਿੰਦੇ ਨਾਲੀ ਦੇ ਵਿੱਚ ਕਿਵੇਂ ਬਾਣ ਹੁੰਦੇ ਆ ਨਾ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ, ਉਹ ਬੰਨਾ ਕਿਵੇਂ ਆ ਹੈ, ਤੇ ਉਹਦੇ ਵਿੱਚ ਪਾਣੀ ਟੁੱਟ ਕੇ ਪੈ ਗਿਆ।
ਜਿਵੇਂ ਆ ਮਿੱਤਰੋ ਜਮਾ ਸਹੀ ਝੋਨਾ ਵਧੀਆ ਖੜਾ ਹੈਗਾ।
ਤੇ ਆਜੋ ਦੇਖਦੇ ਹਾਂ ਉੱਥੇ ਕੀ ਮਾਹੌਲ ਹੈ।
ਇਹ ਵਾਹਣ ਅੰਦਰਲੇ ਨੇ ਜਿਹੜੇ
ਆ ਬਾਣ ਭਾਈ ਥੋੜੇ ਜਿਹੇ ਗਾਹਾਂ ਆਪਾਂ ਆ ਗਏ ਸੀ ਉਹ ਪਾਈਪ ਤੋਂ, ਤੇ ਵੀਰਾਂ ਦੇ ਕਹਿੰਦੇ ਝੋਨਾ। ਵੀਰੇ ਇੱਥੇ ਕਿਆ ਫਸਲ ਸੀਗੀ ਕੋਈ ਇੱਥੇ?
ਹਾਂਜੀ, ਝੋਨਾ ਸੀਗਾ
ਇੱਥੇ ਹੈ ਆ ਵੀਰਾਂ ਦੇ ਕਹਿੰਦੇ ਛਪੈਦਿਆਂ ਤੋਂ ਉਹਨਾਂ ਸਾਰੇ ਝੋਨਾ ਸੀਗਾ।
ਦਸ ਦਿਨਾਂ ਨਿਸਰਨ ਵਾਲਾ ਸੀ ਇਹ।
ਦਸ ਦਿਨਾਂ ਨੂੰ ਵੀਰਾਂ ਦੇ ਕਹਿੰਦੇ ਨਿਸਰਨ ਵਾਲਾ ਸੀ ਭਾਈ। ਆ ਛਪੈਦੇ ਨਹੀਂ ਦਿੰਦੇ ਸਾਰੇ ਦਰਖਤ, ਇਸ ਤੋਂ ਉਹਨਾਂ ਸਾਰੀ ਫਸਲ ਸੀਗੀ ਝੋਨੇ ਦੀ। ਤੇ ਆ ਦੋ ਢਾਈ ਕਿੱਲੇ ਕਹਿੰਦਾ ਵੀਰ।
ਦੋ ਢਾਈ ਕਿੱਲੇ ਸੀ।
ਤੇ ਆ ਦੇਖ ਲੈ ਟਰਾਂਸਫਾਰਮ ਦਾ ਘਰ ਪਾਣੀ 'ਚ ਹੀ ਖੜਾ ਹੈ ਜੇ ਵਿਚਾਰਾ, ਤੇ ਆ ਮੋਟਰ ਵੀ ਪਾਣੀ ਦੇ ਵਿੱਚ ਹੀ ਆ ਗਈ ਸਮਝ, ਤੇ ਪਾਣੀ ਚੜੀ ਜਾਂਦਾ ਹੈਗਾ। ਤੇ ਪਰ ਪਰਸੋਂ ਦਾ ਖੜਾ ਹੈ ਯਾਰ ਇਹ, ਚੱਲ ਖੜਾ ਰਹੇ ਉੱਤਰ ਜੀ ਯਾਰ ਕਾਹਨੂੰ। ਬਾਕੀ ਦੇਖੋ ਕਿੰਨੀ ਤੇਜ਼ ਆ, ਇੱਥੇ ਖਿੱਲਰ ਗਿਆ ਪਾਣੀ। ਉੱਥੇ ਥੋੜਾ ਜਿਹਾ ਪਿਆ, ਉੱਥੋਂ ਭੀੜੀ ਹੈ ਨਾਲੀ ਥੋੜੀ ਜੀ ਟਾਇਟ, ਤੇ ਇੱਥੋਂ ਦੇਖ ਕਿੰਨੇ ਚੌੜੀ ਖੁੱਲੀ ਹੋ ਗਈ।
ਝੋਨਾ ਡੁੱਬਿਆ ਹੋਇਆ ਸਾਰਾ, ਚਾਰ ਚਾਰ ਫੁੱਟ ਕੱਦ ਦਾ ਝੋਨਾ।
ਆਸ਼ ਬਾਈ ਦੇ ਸ਼ਬੂਦਿਆਂ ਤੱਕ ਬਈ ਫਸਲ ਸੀਗੀ ਸਾਰੀ,
ਹਾਂ, ਆਰਾਮਦਾਰੀ ਨਾਲ ਦਸ ਦਿਨਾਂ ਨਿਸਰਨ ਵਾਲਾ ਝੋਨਾ ਇੱਥੇ।
ਤੇ ਟਰਾਂਸਫਾਰਮ ਤੇ ਮੋਟਰ ਬਈ ਪਾਣੀ ਚ ਆ ਗਈ।
ਮੈਂ ਤਾਂ ਸੁਣਦੇ ਹੀ ਰਹਿੰਦੇ ਆ, ਤਾਰਾਂ ਪਾ ਰੱਖੀਆਂ ਆਪਣੀਆਂ, ਖਿੱਚ ਲਈ ਦੀ ਹੈ ਬਾਹਰ।
ਹੂੰ ਹਾਂ, ਅੱਛਾ ਬਈ, ਫੜ ਕੇ ਮੋਟਰਾਂ ਬਾਹਰ ਕੱਢ ਲੈਂਦੇ ਹੋ?
ਹੋਰ
ਸਾਡੇ ਵਾਲੀ ਦੇ ਥੱਲੇ ਦਾ
ਹਾਂਜੀ ਦੋਸਤੋ, ਆਪਣੇ ਆ ਭਰਾ ਦਾ ਆਹ ਬਾਣ ਹੈਗਾ ਤੇ ਜਮਾਂ ਨਾਲੀ ਦੇ ਵਿੱਚ ਆ ਗਿਆ ਆਹ ਕਿੱਲਾ ਇਹਦਾ ਵੀਰ ਦਾ, ਤੇ ਬਸ ਹੋਊਗਾ ਘੱਟੋ ਘੱਟ ਦੋ ਕੁ ਫੁੱਟ ਦਾ ਥੱਲੇ ਆ ਪਾਣੀ ਥੋੜਾ ਜਿਹਾ, ਤੇ ਜਮਾਂ ਝੋਨੇ 'ਚ ਵੜਨ ਵਾਲੀ ਆ ਪਾਣੀ। ਤੇ ਇਹ ਕਿਹੜੀ ਆ ਤੁਸੀਂ ਆ ਕੇਬਲ ਦੀਆਂ ਦੇਖੀ ਹੁੰਦੇ ਨਾ ਤੋਂ, ਇਹ ਆਹਾ ਇਹ ਮੋਟਰ ਆ ਉਹਦੇ ਅੰਦਰ ਡੱਡੂ ਕਹਿੰਦੇ ਆ ਜਿਹਨੂੰ ਆਪਾਂ, ਮੋਨੋ ਬਲਾਕ ਦੀ ਕੋਈ ਭੈਣ ਹੋਊਗਾ, ਵਾਟਰਪ੍ਰੂਫ ਹੁੰਦੀ ਹੈ। ਤੇ ਉਹ ਵੀਰ ਦੀ ਮੋਟਰ ਖਾਸੀ ਡੂੰਘੀ ਹੈ, ਗਾਂਹ ਆ ਗਈ, ਪਾਣੀ ਤੇਜ਼ ਹੈ। ਤੇ ਪੁੱਛਦੇ ਆ ਵੀਰ ਨੂੰ।
ਤੇ ਉਹਨਾਂ ਨੂੰ ਕੱਢਣ ਵਾਸਤੇ ਜੇ ਕਈ ਵਾਰ ਕਚਰਾ ਕੁਚਰਾ ਵੀ ਅੜ ਜਾਂਦਾਗਾ, ਆਹ ਬੈਲਟਾਂ ਜੀਆਂ ਆਹ ਪਾ ਰੱਖੀਆਂ ਪੈ ਤਾਰਾਂ।
ਹਾਂ, ਅੱਛਾ
ਤਾਰ ਐ ਇਸ ਚ ਲੋਹੇ ਦੀ ਪੱਕੀ ਤਾਰ,
ਲੋਹੇ ਦੀ ਪੱਕੀ। ਠੀਕ ਆ,
ਠੀਕ ਹੈ ਜੀ।
ਜੇ ਸਿੱਧੀ ਤਾਰ ਰੱਖਦੇ ਆਪਾਂ
ਤੇ ਰਬੜ ਚੜੀ ਹੋਈ।
ਹਾਂਜੀ,
ਉਹ ਤਾਂ ਹੱਥਾਂ ਤੇ ਵੱਜਦੀ ਹੈ, ਇਹਦੇ ਉੱਤੇ ਰਬੜ ਚੜੀ ਹੋਈ ਹੈ।
ਠੀਕ ਆ, ਸਪੈਸ਼ਲਿਸਟ ਸਪੈਸ਼ਲਿਸਟ ਤਾਰ ਆ ਇੱਕ, ਤੇ ਇਹਨੂੰ ਫੜ ਕੇ ਤਾਂ ਖਿੱਚ ਲੈਣਾ, ਜੇ ਕਚਰਾ ਕੁਚਰਾ ਅੜਦਾਗਾ ਉਹਨੂੰ ਸਾਫ਼ ਹੋ ਜਾਂਦੀ ਹੈ ਥੱਲੋਂ।
ਮੰਨ ਲਓ ਚੱਕ ਕੇ ਕੋਈ। ਹਾਂ ਹਾਂ,
ਇਹ ਵੀਰਾਂ ਦੇ ਵੀ ਆ ਬੰਨੇ ਪਾੜ ਗਿਆ ਤੇ ਆ ਤੁਹਾਨੂੰ ਆ ਦਿਸੀ ਨੇ ਤੇੜ ਜੀ ਆ ਦਿਖਾ ਸੀ, ਇਹ ਬੰਨਾ ਭਾਈ ਰਾਤੋਂ ਰਾਤ ਤੇੜ ਖਾ ਗਿਆ ਇਹ। ਤੇ ਵੀਰਾਂ ਦੀ ਮੋਟਰ ਜਮਾ ਐਨ ਜਮਾ ਕੰਨੀ ਤੇ ਹੈ ਜਮਾ ਟਰਾਂਸਫਾਰਮ, ਤੇ ਸਟਾਰਟਰ ਵੀਰਾਂ ਨੇ ਉਹ ਬੰਨ ਬੰਨ ਰੱਖਿਆ ਹੈਗਾ, ਤੇ ਰੋਜ਼ ਇਹ ਰਾਖੀ ਰੱਖਦੇ ਨੇ, ਖਰ ਗੌਰ ਹੈਗੀ ਆ ਖਰ ਇਹਨਾਂ ਦੀ। ਬਾਕੀ ਵੀਰਾਂ ਦਾ ਝੋਨਾ ਜਮਾ ਵਿੱਚ ਹੀ ਆ ਗਿਆ ਨਾਲੀ ਦੇ।
ਇਹ ਵੀ ਨਵਾਂ ਬੰਨਾ ਪਾਇਆ ਸੀ ਤਾਂ ਪਾਟ ਗਿਆ ਇੱਥੇ
ਅੱਛਾ ਅੱਛਾ,
ਠੀਕ ਹੈ।
ਤਾਜੀ ਮਿੱਟੀ ਦਾ।
ਆ ਵੀ ਮਿੱਟੀ ਸਾਰੀ ਜਿੱਥੇ ਆਪਾਂ ਖੜੇ ਆ ਇਹ
ਹਾਂ ਹਾਂ,
ਇਹ ਵੀ ਦੋ ਸੌ ਟਰਾਲੀ ਪਾ ਕੇ
ਐਤਕੀ ਪਾਈ ਹੈ ਦੋ ਸੌ
ਆਹ ਸਾਰੇ
ਬੰਨਾ ਬਣਾਇਆ।
ਆ ਵੀਰੇ ਤੁਸੀਂ ਪਾਈ ਇਹ ਮਿੱਟੀ ਆਹ?
ਹਾਂ, ਦੋ ਸੌ ਟਰਾਲੀ ਪਾਈ ਹੈ ਇੱਥੇ, ਬੰਨਾ ਬਣਾਇਆ ਐਤਕੀ ਵੀ ਇਹ
ਠੀਕ ਆ।
ਠੀਕ ਹੈ
ਝੋਨੇ 'ਚ ਪਾਣੀ ਨਾ ਵੜੇ।
ਨਹੀਂ, ਵੈਸੇ ਪੱਕਾ ਬੰਨਾ ਤਾਂ ਉਹ ਪਿਛਲਾ ਗਾ।
ਠੀਕ ਹੈ
ਪੱਕਾ ਬੰਨਾ ਤਾਂ ਪਿਛਲਾ ਹੈਗਾ ਵੱਡਾ।
ਤੇ ਇੱਥੇ ਆਪਾਂ ਕਹਿ ਸਕਦੇ ਹਾਂ ਨਾ ਪਿੰਡ ਦਾ ਸਾਰਿਆਂ ਦਾ ਇੱਕ ਆ, ਤੇ ਤੇ ਸਾਰੀ ਪੰਚਾਇਤ ਦਾ ਇੱਕ ਆ, ਤੇ ਸਾਰੇ ਜਿਹੜੇ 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 ਵੀ ਵੀ ਨਾਲੀ ਦੇ ਬੰਦੇ ਜਿਹੜੇ ਜਿਹੜੇ ਬੰਨ ਪਾਉਂਦੇ ਹੈਗੇ
ਠੀਕ ਹੈ। ਹਾਂ, ਇਹ ਵੀਰ ਦਾ ਭਾਈ ਬੰਨਾ ਇੱਥੋਂ ਦਾ ਟੈਂਪਰੇਰੀ ਹੈ ਵੀਰਾਂ ਦਾ, ਹੋ ਸੇਫਟੀ ਵਾਸਤੇ ਹੋ ਬੰਨਾ ਹੈਗਾ ਨਾਲ।
ਹਨਾ।
ਰਖਵਾਲੀ ਤਾਂ ਯਾਰ ਜ਼ਰੂਰੀ ਆ। ਹੁਣ ਤੁਸੀਂ ਖਾਲ 'ਚ ਪਾਣੀ ਛੱਡ ਕੇ ਮੌਕੇ ਤੇ ਆਓ ਨਾ, ਖਾਲ ਟੁੱਟ ਜਾਂਦਾ,
ਹਾਂ,
ਸਹੀ
ਸਹੀ ਗੱਲ ਆ,
ਤਾਂ ਫਿਰ ਵੀ
ਗੱਲ ਹੈ ਵੀਰੇ।
ਤੇ ਫਿਰ ਵੀ ਦਰਿਆ ਹੈ।
ਨਾਲੀ ਹੈ।
ਇਹਦਾ ਫੇਰ ਵੀ ਦਰਿਆ ਹੈਗਾ।
ਦਰਿਆ।
ਹੂੰ, ਇੱਕ ਕੋਲ ਦੀ ਬਾਈ ਫਸਲ ਦੇ ਕੋਲ ਦੀ ਦਰਿਆ ਵਗੀ ਜਾਂਦਾ ਹੈਗਾ ਪੂਰਾ ਤੇਜ਼।
ਹਾਂ, ਸਹੀ ਗੱਲ ਆ ਬਈ, ਜਮਾ ਪੁਆਇੰਟ ਵਾਲੀ ਗੱਲ, ਜਮਾ ਇੱਕ ਨੰਬਰ ਗੱਲ ਕਹੀ।
ਖਰ ਕਿਰਾਂ ਡਰ ਜਾ ਤਾਂ ਐਂ ਲੱਗਦਾ ਹੁੰਦਾ, ਐਵੇਂ ਲੱਗਦਾ ਬਾਈ ਰੋਟੀ ਨਹੀਂ ਲੰਘਦੀ ਗੀ।
ਨਹੀਂ ਜੇ ਮੰਨ ਲਓ ਨਾ ਜੇ ਆਹ ਬੰਨ ਨਾ ਪਾਉਂਦੇ ਹਨਾ, ਤੇ ਫੇਰ ਕੀ ਗੱਲਬਾਤ ਬਣਦੀ
ਵੀਰੇ ਐ ਮਾੜਾ ਮੋਟਾ ਡਰ ਤਾਂ ਲੱਗਦਾ ਹੀ ਹੋਊ ਤੁਹਾਨੂੰ ਯਾਰ,
ਡਰ ਤਾਂ ਹੁੰਦਾ ਹੀ ਆ ਬਈ ਹੁਣ।
ਆਹ ਬੰਨ ਆਪਣਾ ਹਨਾ ਸਾਰਾ
ਡਰ ਤਾਂ ਜੀ ਹੁੰਦਾ ਹੀ ਹੈ।
ਵੀ ਪੁੱਤਾਂ ਵਾਂਗੂ ਫਸਲ ਵਾਲੀ ਹੈ ਨਾ ਤੁਸੀਂ।
ਵੇਖੋ ਜੀ, ਫਸਲ ਪਾਲੀ ਹੈ ਜੀ।
ਆਪਣਾ
ਹਾਂ
ਗੱਲ ਕਰ ਇਹਦਾ ਫਾਇਦਾ ਵੀ ਬਹੁਤ ਆ ਵੀ ਚੰਗਾ ਪਾਣੀ ਲੱਗਦਾ ਗਾ ਬਾਣਾ ਨੂੰ,
ਬੰਨੇ ਤੋਂ ਪਾਰ ਉਹ ਉੱਥੋਂ ਮੋਟਰ ਹੈਗੀ,
ਇਹ ਜੀ ਮੰਨ ਲਓ
ਚੰਗੀ ਫਸਲ ਹੁੰਦੀ ਆ।
ਉੱਥੋਂ ਤੱਕ ਹੈਗਾ ਵੀਹ ਕਿੱਲਿਆਂ ਤੱਕ।
ਵੀਹ ਕਿੱਲਿਆਂ ਤੱਕ ਕਹਿ ਸਕਦੇ ਆਪਾਂ,
ਮੇਰੀ ਬਾਈ ਸਾਲ ਦੀ ਉਮਰ ਹੈਗੀ,
ਹਾਂਜੀ
ਵੀਹ ਤੋਂ ਪਲੱਸ ਹੋਊਗਾ, ਘੱਟ ਨਹੀਂ ਹੋਣਾ ਬਾਈ।
ਬਾਈ ਸਾਲਾਂ 'ਚ ਜੀ ਮੇਰੇ 'ਚ ਇਹ ਮੈਂ ਦੋ ਤਿੰਨ ਵਾਰੀ ਮੰਨ ਲਓ ਜ਼ਿਆਦਾ ਦੇਖੀ ਓਵਰ ਹੁੰਦੀ।
ਤੇ ਆਹ ਦੇਖ,
ਠੀਕ ਹੈ ਵੀਰੇ।
ਮੰਨ ਲਓ ਇੱਕ ਤਾਂ ਦੋ ਹਜ਼ਾਰ ਤੇਈ 'ਚ ਤਾਂ ਸਭ ਤੋਂ ਜ਼ਿਆਦਾ ਆਇਆ ਜੀ, ਇਹਨਾਂ ਤਾਂ ਦੇਖੋ ਨਾ ਤਾਂ ਕਦੇ ਪਹਿਲਾਂ ਆਇਆ ਸੀ ਤੇ ਨਾ ਹਜੇ ਤੱਕ ਆਇਆ ਦੋ ਹਜ਼ਾਰ ਤੇਈ ਜਿੰਨਾ।
ਹਾਂਜੀ ਹਾਂ,
ਪਰ ਜ਼ਿਆਦਾ ਤਾਂ ਜੀ ਇਸ ਦਾ ਸੁੱਖ ਹੀ ਹੈ, ਅਸੀਂ ਸਭ ਪਾਣੀ ਐਸੇ ਦੀ ਲਾਉਣੇ ਆ ਜੀ ਧਰਤੀ ਤੇ ਪਾਣੀ।
ਤੁਹਾਡੇ ਸਾਰਿਆਂ ਮੈਂ ਦੇਖਣਾ ਵੀਰੇ ਬੰਨੇ ਤੇ ਕਿੰਨੇ ਵੀ ਖੇਤ ਦੇ ਗਵਾਂਢੀ ਹੈ ਨਾ।
ਆਹ ਦੇਖੋ ਜੀ, ਸਾਰਿਆਂ ਦੋ ਦੋ ਤਿੰਨ ਤਿੰਨ ਮੋਟਰਾਂ ਸਭ ਦੀਆਂ ਪਾਈਪ ਲਾਈਨਾਂ ਇੱਥੇ ਦੋ ਦੋ ਪਿੰਡ ਵੀ ਗਈਆਂ ਹੋਈਆਂ ਜੀ ਅੱਗੇ, ਦਸ ਦਸ ਕਿਲੋਮੀਟਰ ਤੇ ਵੀ ਲੈ ਗਏ ਜੀ ਲੋਕ ਪਾਈਪ ਲਾਈਨਾਂ।
ਹਾਂ, ਤੁਹਾਡੇ ਬਈ ਨਹਿਰਾਂ ਦਾ ਪਾਣੀ ਵੀ ਲੱਗਦਾ ਬਾਣਾ ਨੂੰ ਇਹਨਾਂ ਨੂੰ?
ਨਹਿਰੀ ਪਾਣੀ ਵੀ ਹੈਗਾ ਜੀ, ਉਹ ਸੂਆ ਜਾਂਦਾ ਸਾਡੇ ਪਿੰਡ ਦਾ ਟੇਢਾ, ਤੇ ਉਹ ਵੱਡੀ ਨਹਿਰ ਰਹਿ ਗਈ ਜੀ, ਪਿੰਡ ਸਾਡਾ ਵਿਚਾਲੇ ਹੈ, ਇੱਧਰੋਂ ਨਾਲੀ ਹੈ।
ਠੀਕ ਹੈ ਜੀ। ਉਸ ਦਾ ਲਾਉਣੇ ਹੋ ਤੁਸੀਂ ਪਾਣੀ?
ਹਾਂਜੀ, ਪਾਣੀ ਬੇਆਮ ਹੈ ਜੀ ਸਾਡੇ ਪਿੰਡ।
ਤੁਹਾਡੇ ਇੱਥੇ ਧਰਤੀ ਦੇ ਨਾਲੀ ਦੇ ਲੇਵੇ ਲੇਵੇ ਬੋਰ ਤਾਂ ਨਹੀਂ ਕਰੇ ਹੋਣੇ ਕਿਸੇ ਨੇ?
ਆ ਨਾਲੀ ਦੇ ਲਈ ਬਈ ਆ
ਹਾਂ।
ਬੋਰ ਦਿਖਾਓ ਜੀ ਇੱਕ ਤਾਂ ਅਸੀਂ
ਹੈਗਾ ਜੀ, ਆਹ ਸੀ ਬੋਰ।
ਅੱਛਾ, ਬੋਰ ਕਰ ਰੱਖਿਆ ਹੈਗਾ।
ਹਾਂਜੀ,
ਬੋਰ ਰਹਿ ਗਿਆ, ਗੱਲ ਕਰੇ ਨਾ ਵਰਤਣ ਦੀ ਲੋੜ ਨਹੀਂ ਪੈਂਦੀ ਨਾ, ਐਮਰਜੈਂਸੀ ਹੈ ਜਿਵੇਂ
ਇਹ ਬੋਰ ਐਮਰਜੈਂਸੀ ਐਮਰਜੈਂਸੀ।
ਐਮਰਜੈਂਸੀ ਬੋਰ ਨੇ ਜੀ।
ਐਮਰਜੈਂਸੀ ਜੋ ਨਾਲੀ 'ਚ ਕਈ ਵਾਰ ਪਾਣੀ ਨਹੀਂ ਆਉਂਦਾ, ਝੋਨਾ ਲਾਉਣਾ ਹੁੰਦਾ ਉਦੋਂ।
ਝੋਨਾ ਲਾਉਣ ਵੇਲੇ, ਜਦੋਂ ਝੋਨਾ ਲਾਉਂਦੇ ਆਪਾਂ
ਹਾਂ, ਕਈ ਵਾਰੀ ਫੈਕਟਰੀਆਂ ਜਾਂਦਾ ਉਹ ਕਾਲਾ ਜਿਹਾ ਪਾਣੀ ਆਉਣ ਲੱਗ ਜਾਂਦਾ ਨਾ ਉਦੋਂ।
ਹਾਂਜੀ, ਮੰਨ ਲਓ ਕਈ ਵਾਰ ਜੀ ਵੀ ਜਿਵੇਂ ਹੁਣ ਆਹ ਬੋਰ ਨੇ, ਲੋਕਾਂ ਨੂੰ ਪਾਈਪਾਂ ਲਾਉਣੀਆਂ ਪੈਂਦੀਆਂ ਨੇ ਆਏ ਸਾਲ, ਕੋਈ ਇੱਕ ਨਵੀਂ ਪਾਈਪ ਪਾਤੀ ਵੀਹ ਫੁੱਟੀ ਜਾਂ ਕਿਵੇਂ ਵੀ ਹੈ। ਇਹਨਾਂ ਦਾ ਜੀ ਲੈਵਲ ਜਮਾ ਜਿੱਥੇ ਹੈਗੇ ਉੱਥੇ ਹੀ ਰਹਿੰਦੇ ਨੇ ਸਮਾਂ ਦੀ।
ਹੂੰ।
ਜੇ ਨਾਲੀ ਜਦੋਂ ਵਗਦੀ ਹੈ, ਆਟੋਮੈਟਿਕ ਹੀ ਸਾਡੇ ਚੋਏ ਉੱਤੇ ਆ ਜਾਂਦੇ ਨੇ, ਅਸੀਂ ਕਦੇ ਪੈਪ ਨਹੀਂ ਪਾ ਕੇ।
ਠੀਕ ਆ। ਤੇ ਕਿੰਨੇ ਕਿੰਨੇ ਦੀ ਮੋਟਰਾਂ ਤੁਸੀਂ ਪਾਉਣੇ ਹੁੰਦੇ ਵੀ ਮੰਨ ਕੇ ਜਾਂ ਨਾਰਮਲ ਆਮ
ਠੀਕ ਹੈ ਜੀ। ਹੂੰ।
ਬੋਰ ਚ ਪੰਦਰਾਂ ਦੀ
ਪੱਚੀ ਪੰਦਰਾਂ ਦੀ
ਹੈ?
ਤੇ ਡੱਡੂ ਵੀਹ ਦੀ,
ਡੱਡੂ ਵੀਹ ਦੀ, ਉਹ ਪੱਚੀ ਦੀ।
ਆਹ ਡੱਡੂ ਵੀਹ ਦੀ ਚੱਲਦੀ।
ਇਹ ਬਾਈ ਵੀਹ ਵਾਲੀ ਪਾਣੀ ਜ਼ਿਆਦਾ ਕੱਢਦੀ ਹੋਊ ਸ਼ਾਇਦ, ਹਨਾ?
ਨਾ ਪੰਦਰਾਂ ਦੀ,
ਠੀਕ ਆ, ਪੰਦਰਾਂ ਦੀ।
ਡੱਡੂ ਬਹੁਤ ਪਾਣੀ ਕੱਢਦੀ ਹੈ ਜੀ, ਦਸ
ਇਹ ਤਾਂ ਜੀ ਦੋ ਬੋਰਾਂ ਜਿੰਨਾ ਪਾਣੀ ਹੈ,
ਡੱਡੂ ਜ-
ਇੰਚੀ ਪਾਈਪ ਲੈਣ ਹੈਗੀ
ਦਸ ਇੰਚੀ
ਅੱਛਾ ਜੀ।
ਔਰ ਐਡਾ ਉੱਚਾ ਨੱਕਾ ਬੁੜਕਦਾ ਹੈਗਾ।
ਦਸ ਇੰਚੀ ਪਾਈਪਲਾਈਨ ਚ ਇਹ ਵੀਹ ਦੀ ਡੱਡੂ ਮੋਟਰ ਇੱਕ ਚੱਲਦੀ ਆ ਬਸ।
ਹਾਂ ਹਾਂ। ਇਹ ਜੇ ਆਪਾਂ ਧਰਤੀ ਕਿਹੜੀ ਸਵਰਸੀਬਲ ਪਾਉਣੇ, ਮੰਨ ਲਾ ਪੰਦਰਾਂ ਦੀ ਦਸ ਦੀ ਲਾ ਲਓ, ਉਸ ਨੂੰ ਜੇ ਛੋਟੀ ਪਾਵਰ ਦੀ ਹੋਵੇ ਇਹ ਪਾਣੀ ਜ਼ਿਆਦਾ ਕੱਢੂਗਾ ਨਾ?
ਹਾਂ ਹਾਂ ਹਾਂ
ਹਾਂ ਹਾਂ,
ਦੁੱਗਣਾ ਕੱਢਦੀ ਜੀ
ਹਾਂ
ਦੁੱਗਣਾ ਕੱਢਦੀ ਹੈ
ਦੋ ਬੋਰਾਂ
ਹਾਂ, ਦੁੱਗਣਾ ਕੱਢੂਗੀ, ਹਾਂ
ਜੀ।
ਉਹ ਪਾਈਪਲਾਈਨ ਚੱਲਦੀਆਂ ਪੰਦਰਾਂ ਪੰਦਰਾਂ ਦੀਆਂ ਦੋ ਮੋਟਰਾਂ, ਤਾਂ ਵੀ ਨਹੀਂ ਉਹਨਾਂ ਨੱਕਾ ਉਛਲਦਾ, ਵੀਹ ਦੀ ਕੱਲੀ ਉਦੋਂ ਵੱਧ ਪਾਣੀ ਕੱਢਦੀ ਆ।
ਦੁੱਗਣਾ। ਹੂੰ। ਕੱਲੀ ਕੱਲੀ ਇੱਕ ਤਾਂ ਵੀਰੇ ਕੋਲੋਂ ਮਿਲਦਾ ਇਹਨੂੰ,
ਹਾਂ।
ਇਹ ਤਾਂ ਜੀ
ਹਨਾ?
ਹਾਂ
ਛੇ ਇੰਚੀ ਜਮਾ ਸਿੱਧਾ ਡਾਂਗ ਵਰਗਾ ਪ੍ਰੈਸ਼ਰ।
ਇੱਕ ਇਹ ਕਰੰਟ ਜ਼ਿਆਦੇ ਘੱਟ ਲੈਂਦੀ ਹੈ ਨਾ,
ਹਾਂ,
ਹਾਂਜੀ, ਇਹ ਸਿੱਟਣਾ ਹੀ ਹੁੰਦਾ ਜੀ ਇਸ ਨੇ ਤਾਂ ਫਿਰ
ਸਵਰਸੀਬਲ ਜ਼ਿਆਦਾ ਲੈਂਦੀ ਹੈ।
ਹੂੰ।
ਝਟਕੇ
ਅੱਠ ਘੰਟਿਆਂ 'ਚ ਅੱਠ ਕਿੱਲੇ ਪਾਣੀ ਦੇ ਭਰ ਦਿੰਦੀ ਆ ਇਹ ਫੁੱਲ ਝੋਨੇ ਦੇ।
ਤੇ ਲਾਈਟ ਵੀਰੇ ਤੁਹਾਡੇ ਵੱਜ ਵੀ ਆਉਂਦੀ ਘੰਟਿਆਂ ਦੇ ਕਿ
ਹਾਂ, ਘੱਟ ਅੱਠ ਅੱਠ ਘੰਟੇ,
ਵੱਜਵੀਂ ਆਉਂਦੀ ਹੈ ਜੀ ਸਾਡੇ
ਅੱਠ ਅੱਠ ਘੰਟੇ ਆਉਂਦੀ ਹੈ?
ਤਿੰਨ ਦਿਨਾਂ ਬਾਅਦ ਸੋਲਾਂ ਘੰਟੇ ਨਹੀਂ, ਅੱਠ ਘੰਟੇ।
ਇਹ ਬਾਈ ਕਿਹੜਾ ਤੁਸੀਂ ਆਹ ਨਾਲੀ ਦਾ ਪਾਣੀ ਅ, ਲਾਉਣੇ ਹੋ ਬਾਣਾ ਨੂੰ, ਇਹ ਕੱਸੀ ਦੇ ਪਾਣੀ ਨੂੰ ਇਹਦਾ ਤਾਕਤ ਦਾ ਫਰਕ ਹੈਗਾ ਕੋਈ?
ਹੂੰ
ਬਹੁਤ ਫਰਕ ਹੈ ਜੀ।
ਬਾਹਲਾ ਫਾਇਦਾ ਇਹਦਾ ਤਾਂ, ਇਹ ਤਾਂ ਨਿਰੀ ਡੀ ਏ ਪੀ ਆ।
ਅੱਛਾ ਜੀ।
ਹੂੰ
ਹਾਂਜੀ, ਇਹ ਬਾਕੀ ਜੀ ਸਾਰਾ ਸਾਲ ਮਿਲਣਾ, ਜਦੋਂ ਮਰਜ਼ੀ ਆਪਦਾ ਚੱਕੋ, ਉਹ ਤਾਂ ਵੱਜਵੀਂ ਵਾਰੀ ਹੈ ਜੀ।
ਹੂੰ। ਇਹ ਕਿਹੜੇ ਤੁਹਾਡੇ ਕਦੋਂ ਨਾਲੀ ਬਈ ਬਹਿ ਜਾਂਦੀ ਇੱਥੇ, ਤੁਹਾਡੇ ਬਰੇਤੀ ਬਰੂਤੀ ਦਾ ਹੈਗਾ ਚੋਆ ਇੱਥੇ ਕਿ ਨਾ ਕੋਈ?
ਬਰੇਤੀ ਜੀ ਪਹਿਲਾਂ ਹੁੰਦੀ ਸੀ, ਹੁਣ ਤਾਂ ਹੈ ਨਹੀਂ ਜੀ।
ਨਾ ਨਾ,
ਠੀਕ ਹੈ ਨਹੀਂ ਗੀ।
ਹੁਣ ਤਾਂ
ਨਾ ਜੀ, ਹੁਣ
ਠੀਕ।
ਖੱਸੜਿਆ ਰੇਤਾ ਹੁੰਦਾ ਲਾਲ ਜਿਹਾ।
ਤਾਂ ਜੀ ਥੱਲੇ ਬਸ ਰੇਤਾ ਜਾਈ ਜਾਂਦਾ ਲਾਲ ਜਾ। ਬਾਕੀ ਜੀ ਹੁਣ ਕਈ ਸਾਲ ਹੁਣ ਤਾਂ ਸੁੱਕੀ ਨਹੀਂ ਜੀ, ਜਦੋਂ ਮਾੜੀ ਮੋਟੀ ਸੁੱਕਦੀ ਹੈਗੀ, ਕਨੈਕਸ਼ਨ ਟੁੱਟਦਾ ਪਾਣੀ ਦਾ, ਇੰਨੇ ਚ ਹੋਰ ਆ ਜਾਂਦਾ ਹੈਗਾ।
ਇਹ ਨਾਲੀ ਕਦੋਂ ਬਈ ਸੁੱਕ ਜਾਂਦੀ ਜਮਾ ਕਿ ਕਿ ਪੜਵਾਟੇ ਕਹਿੰਦੇ ਹੁੰਦੇ ਆਪਣੇ ਪੁਰਾਣੇ ਬਜ਼ੁਰਗ ਇਹਨਾਂ ਨੂੰ, ਹਨਾ?
ਹਾਂਜੀ, ਫੜਵਾਟੇ ਹੈਗੇ ਜੀ। ਹਾਂਜੀ ਹਾਂਜੀ, ਹੈਗੇ ਜੀ।
ਇਹ ਪੜਵਾਟੇ ਹੈਗੇ ਤੁਹਾਡੇ ਪਿੰਡ 'ਚ? ਹੈਗੇ ਹੈਗੇ।
ਹਾਂਜੀ,
ਉਹਨਾਂ ਦੇ ਵਿੱਚ ਜਾਨਵਰ ਵੀ ਹੁੰਦੇ ਨੇ ਖਤਰਨਾਕ, ਹਨਾ?
ਬਹੁਤ ਹੁੰਦਾ ਜੀ, ਬਹੁਤ ਜਾਨਵਰ ਹੁੰਦੇ
ਹਾਂਜੀ,
ਹਾਂ।
ਨੇ। ਦੋ ਦੋ ਤਿੰਨ ਤਿੰਨ ਦਿਨ ਸਾਡੀਆਂ ਮੋਟਰਾਂ ਫੜਵਾਟਿਆਂ 'ਚ ਹੀ ਧਰੀਆਂ ਹੋਈਆਂ।
ਉਹ ਕਿੰਨੇ ਫੁੱਟ ਡੂੰਘੇ ਹੋ ਸਕਦੇ ਅੰਦਾਜ਼ਾ?
ਉਹਦਾ ਜੀ ਕੋਈ ਅੰਦਾਜ਼ਾ ਤਾਂ ਹੈ ਹੀ ਨਹੀਂ।
ਉਹਦਾ ਹੈ ਨਹੀਂ, ਹਨਾ?
ਇੱਥੋਂ ਪੰਜਾਹ ਫੁੱਟ ਡੂੰਘਾ ਹੈਗਾ
ਹੋ ਸਕਦਾ
ਪਾਣੀ ਆ ਜਾਂਦਾ ਇਹਦੇ
ਨਾਲੀ ਚੋਂ,
ਹਾਂ ਵੀਰ।
ਨਹੀਂ ਹਲੇ।
ਹੈਂ।
ਹਾਂਜੀ, ਮੰਨ ਲਓ ਸਾਡੇ ਆ ਮੋਟਰਾਂ
ਉੱਥੋਂ ਮੋਟਰ ਧਰੀ ਹੋਈ ਹੈ, ਪੰਜਾਹ ਫੁੱਟ ਡੂੰਘੀ ਹੈ
ਆਪਣੀ ਆਪਣੀ
ਦੋ ਦੋ ਤਿੰਨ ਤਿੰਨ ਦਿਨ ਪਾਣੀ ਚੱਕੀ ਜਾਂਦੀਆਂ ਨੇ
ਆਪਣੀ ਮੋਟਰ। ਹਾਂ, ਪੰਜਾਹ
ਠੀਕ ਆ।
ਇਕੱਲੇ
ਫੁੱਟ ਡੂੰਘੀ ਹੈ,
ਪੰਜਾਹ ਫੁੱਟ ਡੂੰਗੀ ਆਪਣੀ ਡੱਡੂ ਮੋਟਰ ਧਰੀ ਹੋਈ ਹੈ।
ਫੜਵਾਟੇ ਦਾ, ਚਾਹੇ ਆਸੇ ਪਾਸਿਓਂ ਕਨੈਕਸ਼ਨ ਟੁੱਟਿਆ ਹੋਵੇ।
ਡੱਡੂ ਮੋਟਰ ਧਰੀ ਹੋਈ ਹੈ।
ਇਹ ਤੁਹਾਨੂੰ ਕੁਦਰਤ ਨੇ ਇੱਕ ਵਰਦਾਨ ਹੀ ਦਿੱਤਾ ਵੀਰੇ,
ਫੇਰ ਹੀ ਚੱਕਦੀ ਹੈ ਬਈ, ਛੇ ਇੰਚ ਧਾਰ ਫੇਰ ਖੜਾਉਂਦੀ ਆ।
ਵਰਦਾਨੀ।
ਪਰ ਕਦੋਂ ਆ ਜਾਂਦੀ ਆ ਆਪਦਾ ਥੋੜਾ ਜਿਹਾ ਟੰਡਮ ਰੂਪ ਇਹ ਦਿਖਾਉਂਦੀ ਤਾਂ ਹੈਗੀ ਹੈ, ਪਰ ਉਸ ਦੀ ਚਲੋ ਉਸੇ ਦੇ ਹੱਥ ਆ ਯਾਰ, ਕਿਰਪਾ ਕਰੂਗੀ, ਹੈ ਨਾ?
ਹਾਂਜੀ ਹਾਂਜੀ
ਤੇ ਬਾਕੀ ਦੇਖੋ ਹੁਣ।
ਹੁਣ ਬਈ ਫਾਇਦਾ ਲੈਨੇ ਆ ਇਹਦਾ, ਕੋਈ ਮਾੜਾ ਮੋਟਾ ਦਾ ਨੁਕਸਾਨ ਵੀ ਚੱਲਣਾ।
ਸਹੀ ਗੱਲ ਹੈ ਜੀ, ਹਾਂ। ਬਾਕੀ ਕਾਹਨੂੰ ਹੋਵੇ ਯਾਰ, ਇੱਥੇ ਹੀ ਰੱਖੇ ਖੈਰ ਸੁੱਖ, ਹਨਾ?
ਹਾਂਜੀ।
ਵੀ ਪੁੱਤਾਂ ਵਾਂਗੂ ਝੋਨਾ ਪਾ ਲੈ। ਜੇ ਬਾਕੀ ਇਹ ਟੁੱਟ ਵੀ ਜਾਂਦੀ ਹੈ ਕਿਤੇ ਨਾਲ ਯਾਰ, ਉੱਥੇ ਕਣਕ ਬੀਜਣ ਦਾ ਵੀ ਖਤਰਾ ਆ ਜਾਂਦਾ ਹੈਗਾ, ਹਨਾ?
ਪੱਚੀ ਤੀਹ ਸਾਲ ਹੋ ਗਏ ਜੀ ਸਾਡੇ ਪਿੰਡ 'ਚ ਤਾਂ ਹਜੇ ਤੱਕ ਤਾਂ ਟੁੱਟੀ ਨਹੀਂ ਗਈ।
ਕਾਹਨੂੰ ਟੁੱਟਿਆ
ਬਾਕੀ ਜਦੋਂ ਟੁੱਟ ਜਾਂਦੀ ਹੈ ਜੀ ਮੰਨ ਲਓ, ਫੇਰ ਤਾਂ ਖਤਰਾ ਤਾਂ ਹੁੰਦਾ ਹੀ ਹੈ ਜੀ, ਗਾਹਾਂ ਕਣਕ ਕੁਣਕ ਨਹੀਂ ਹੁੰਦੀ
ਕਣਕ ਉੱਚੇ ਨੀਵੇਂ ਬਾਣ ਵਿੱਚ ਵੀਰੇ ਦਰਖਤ ਹੋ ਜਾਂਦੇ ਆ ਨਾ ਉਹਦੇ।
ਕਣਕ ਵੀ ਨਹੀਂ ਹੁੰਦੀ, ਪਾਣੀ ਨਹੀਂ ਸੁੱਕਦਾ ਉੱਥੇ,
ਦਰਖਤ ਹੋ ਜਾਂਦੇ ਜੀ,
ਹੁਣ
ਹਾਂ,
ਪਾਣੀ ਨਹੀਂ
ਜਿਵੇਂ
ਇੰਨਾ ਇੰਨਾ ਪਾਣੀ
ਪਾਣੀ ਨਹੀਂ
ਉਧਰ ਸਤਲੁਜ ਦਰਿਆ ਹਰੀਕੇ ਹੋ ਗਏ,
ਸੁੱਕਦਾ।
ਹੂੰ।
ਉਧਰ ਆਏ ਥੋੜੇ ਟਾਈਮ ਬਾਅਦ ਹੀ ਆ ਜਾਂਦਾ ਪਾਣੀ, ਉਧਰ ਤਾਂ ਖਤਰੇ ਵਾਲਾ ਕੰਮ ਹੈਗਾ ਵੀ ਆਪਣੇ।
ਠੀਕ ਹੈ ਜੀ।
ਚਲੋ ਵੀ ਠੀਕ ਆ, ਹੁਣ ਉਧਰ ਤਾਂ ਵਿਚਾਰੇ ਪਹਿਲਾਂ ਵੀ ਡੁੱਬ ਗਏ, ਐਤਕੀ ਫੇਰ ਡੁੱਬ ਰਹੇ ਹੈਗੇ, ਘਰੋਂ
ਹੂੰ।
ਉਹ ਤਾਂ ਬਹੁਤ ਮਾੜਾ ਹੀ ਜਾਂਦਾ ਜੀ।
ਬੇਘਰ ਹੋ ਰਹੇ ਆ ਲੋਕ।
ਇੱਕ ਆ ਬਾਈ ਕੇਲੀ ਜੀ ਪਹਿਲਾਂ ਜ਼ਿਆਦਾ ਆਈ ਸੀਗੀ ਇੱਥੇ ਇਹ।
ਪਹਿਲਾਂ ਬਹੁਤ
ਇਹ ਕੇਲੀਆਂ ਜੀ ਜਦੋਂ ਪਾਣੀ ਆਉਂਦਾ ਹੁੰਦਾ ਜੀ ਤੇ ਰਾਹ ਚੋਂ ਇਹ ਤਾਂ ਹੁਣ ਕੁਛ ਵੀ ਨਹੀਂ, ਇਹ ਤਾਂ ਬਹੁਤ ਨਜਾਇਜ਼ ਆਉਂਦਾ।
ਹੂੰ ਇਹ ਵੀਰੇ ਤੁਸੀਂ ਤਾਂ ਕੀ ਕੱਢਦੇ ਹੋਗੇ ਤਾਂ ਆਪਣੇ ਆਪ ਗਾਂਹ ਵਗ ਜਾਂਦੇ ਹੋ।
ਇਹ ਤਾਂ ਸਿੱਧੀਆਂ ਉੱਟੂ ਜਾਂਦੀਆਂ ਜੀ।
ਇਹ ਤਾਂ ਪੁਲ ਪਾਲੇ ਕੋਲੋਂ ਕੱਢਣੀ ਪੈਂਦੀ ਹੈ, ਨਹੀਂ ਤਾਂ ਵਿੱਚ ਤਾਂ ਆਪ ਹੀ ਪਾਰ ਟੱਪ ਜਾਂਦੀ ਆ।
ਠੀਕ ਹੈ ਜੀ। ਹੂੰ
ਇਹ ਵੀ ਲਿਮਟ ਦਾ ਪਾਣੀ ਚੰਗਾ ਲੱਗਦਾ।
ਇੱਥੋਂ ਲੈ ਕੇ ਉੱਥੋਂ ਤੱਕ ਟੁੱਟੀ ਤੇ ਐਡਾ ਪਹਾੜ ਸੀਗਾ।
ਅੱਛਾ ਗੇ
ਇਹ ਤਾਂ ਉੱਥੋਂ ਨਿਕਲੀ ਜਾਂਦੇ
ਆਹ ਦੇਖੋ ਬਈ ਮਿੱਤਰੋ ਕਿਵੇਂ
ਆਹ ਦੇਖੋ ਵੀਰੇ,
ਤੇ ਮੋਟਰ ਚੱਲੀ ਜਾਂਦੀ ਹੈ।
ਭਮੀਰੀ ਪਈ ਜਾਂਦੀ ਹੈਗੀ।
ਇਹ ਮੋਟਰ ਨਹੀਂ, ਸਿੱਧਾ ਹੀ
ਪਹਿਲਾਂ ਬਾਜ ਕਰੀ ਜਾਂਦੀ ਸੀ ਨਾ,
ਕੀ ਚੱਲੂ, ਕੀ ਸਿਸਟਮ ਕੀ ਬਣਾ ਹੁਆ ਇਹ?
ਹੈ, ਸਿੱਧਾ ਹੀ ਕਹਿੰਦੇ ਆ। ਐਡਾ ਉੱਚਾ ਪਾਣੀ ਨਿਕਲੀ ਜਾਂਦਾ।
ਮੋਟਰ ਮਾਟਰ ਚੱਲੀ ਜਾਂਦੇ ਬਈ, ਦੇਖੋ
ਇਹ ਭੰਬੀਰੀ ਦੇਖ ਪੈਂਦੀ। ਇਹ ਪੈਪ ਪੂਪ ਦੱਬੀ ਹੈ ਵੀਰੇ ਇੱਥੇ ਕੋਈ?
ਪੈਪ ਲੈਣਾ
ਇਹ ਪਾਈਪ ਲਾਈਨ ਦਾ ਬਾਈ, ਭੰਬੀਰੀ ਪੈਂਦੀ ਹੈ ਇਹ।
ਪਿੰਡ ਆਪਾਂ ਨਾਗੂ ਕੀ ਨਾਗੋ ਨਾਗੂ ਕੀ ਖੜਿਆ ਬਈ, ਦੇਖੋ ਭਮੀਰੀਆਂ ਪੈਂਦੀਆਂ ਤੇ ਕੁਝ ਵੀ ਹੋ ਸਕਦਾ ਹੈਗਾ।
ਤੇ ਦਰਖਤ ਦਰੁਖਤ ਵਿੱਚ ਆ ਗਿਆ, ਖੰਭੇ ਖੁੰਬੇ ਸਾਰੇ ਵਿੱਚ ਆ ਗਏ। ਤੇ ਆ ਵੀਰਾਂ ਨੇ ਖੈਰ ਕਰਾਹੇ ਲਾ ਲਊ ਕੇ ਵੀ ਰਸਤੇ ਸਹੀ ਸਾਫ਼ ਕਰ ਰੱਖੇ। ਚੰਗੀ ਗੱਲਬਾਤ ਆ ਵੀ ਮੌਕੇ ਤੇ ਕਈ ਵਾਰੀ ਨਹੀਂ ਔੜਦਾ ਹੁੰਦਾ ਤੇ ਸਫਾਈ ਕੋਈ ਸੂਲਾਂ ਸੱਪੇ ਚੱਕ ਦਿੰਦੇ ਆ ਖਰਾ। ਤੇ ਲਾਈਟ ਇੱਥੇ ਬਾਈ ਚੱਲਦੀ ਰਹਿੰਦੀ ਹੈਗੀ, ਲਾਈਟ ਖੈਰ ਗੌਰਮੈਂਟ ਛੱਡ ਦਿੰਦੀ ਹੈ ਵੀਰ, ਪੰਡਿਆਰੀ ਵਾਲੀ ਆ ਵੀਰਾਂ ਦਾ ਚੌਵੀ ਘੰਟੇ।
ਪੰਡਿਆਰੀ ਵਾਲੀ ਚੌਵੀ ਘੰਟੇ ਆ।
ਤੇ ਕਰਾਹੇ ਲਾ ਕੇ ਪਰੜੀਆਂ ਐ ਬਣਾਤੀਆਂ ਸੜਕ ਵਰਗੀਆਂ। ਇਹ ਪਿੰਡ ਅੱਗੇ ਝੁੱਗੀਆਂ, ਉਹ ਸ਼ਾਇਦ ਅੱਗੇ ਨਾ ਸੋਨਾਲੀਕਾ ਟਰੈਕਟਰ ਆ ਕੇ ਫਾਰਮ ਆ, ਪਤਾ ਨਹੀਂ ਕਰਾਹਾ ਲਾਈ ਜਾਂਦਾ ਵੀਰ। ਤੇ ਆਪਾਂ ਚੱਲਦੇ ਹਾਂ ਅੱਗੇ ਪਿੰਡ ਕੋਈ ਝੁੱਗੀਆਂ ਦੱਸਦੇ ਆ ਉਹ ਵੀਰ, ਤੇ ਉਹ ਪਿੰਡ ਕੋਲੇ ਕਹਿੰਦੇ ਬੰਨਾ ਜਮਾਂ ਬਿਲਕੁਲ ਹਲਕਾ ਹੈਗਾ। ਚੱਲ ਭਾਈ ਆ ਦੇਖਾ ਵੀਰ ਕਰਾਹਾ ਲਾਈ ਜਾਂਦਾ ਹੈ, ਚੰਗੀ ਗੱਲਬਾਤ ਆ ਯਾਰ। ਰਾਹ ਸਫਾਈ ਬਣਾ ਕੇ ਰੱਖੋ।
ਨਾ ਸਮਲਾ ਸੀਗਾ।
ਆ ਬੰਨਾ ਇੰਨਾ ਚੌੜਾ ਟਰੈਕਟਰ ਬਣਾ ਦੀ ਇੱਥੋਂ ਦੀ ਤਿੰਨ ਨਗਾਲਾ ਓਏ। ਇਹ ਵੀਰਾਂ ਦੀ ਦੇਖ ਕਿੰਨੀ ਯਾਰ ਗੌਰ ਆ ਯਾਰ। ਆ ਕਰਾਹਾ ਦੇਖ ਲਾ ਪਹਿਲਾਂ ਹੀ ਲਾਉਣ ਲੱਗੇ ਵੀਰ। ਕੰਮ ਤਾਂ ਘੱਟੋ ਘੱਟ ਸੁੱਖ ਸ਼ਾਂਤੀ ਨਾਲ ਜਾਂ ਖੁੱਲੇ ਹੋ ਕੇ ਟਰੈਕਟਰ ਟਪਾ ਦਾ ਲਾਉਂਗੇ ਜੇ ਕੋਈ ਭਾਣਾ ਵਰਤ ਗਿਆ ਤਾਂ। ਤੇ ਜੇ ਕਿਤੇ ਮੋੜੇ ਹੀ ਨਾ ਚੱਕੇ ਕਿਸੇ ਨੇ ਜਾਂ ਡਲੇ ਪਏ ਆ ਟੋਏ, ਮੀਂਹ ਨਾਲ ਹੀ ਘਾਰੇ ਪੈ ਜਾਂਦੇ ਆ ਖਰ ਰਾਹ ਦੇ ਵਿੱਚ। ਤੇ ਆਹ ਦੇਖ ਕਿੰਨੀ ਕੇਅਰ ਕਰਦੇ ਆ ਲੋਕ ਇੱਥੋਂ ਦੇ ਯਾਰ, ਪਿੰਡ ਨਾਗੋਕੀ ਦੇ ਲੋਕ। ਤੇ ਫਿਰ ਇੱਥੇ ਰੱਬ ਵੀ ਸਾਥ ਦਿੰਦਾ ਇਹਨਾਂ ਦਾ ਭਾਈ। ਆਹ ਥੋੜਾ ਜਿਹਾ ਇੱਥੇ ਨੀਵਾਂ ਆ ਗਿਆ, ਇੱਥੇ ਮਿੱਟੀ ਦੀ ਲੋੜ ਹੈ ਖਰ ਬੰਨੇ ਦੀ।
ਹੋਰ ਬਾਬਾ ਜੀ
ਠੀਕ ਹੈ, ਕਹਿੰਦਾ ਦੇਖ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ ਇਹ ਬੰਨਾ ਬਾਈ। ਆਹ ਵੀਰਾਂ ਦਾ ਕਿਹੜਾ ਨੇ ਪੜੋਸੀਆਂ ਦਾ ਬਾਣ ਹੈ ਨਾ, ਇਹ ਕੱਲਾ ਉਹਨਾਂ ਨੇ ਹੀ ਲੋਡ ਕਰਿਆ। ਆਹ ਦੇਖ ਮਿੱਟੀ ਸਿੱਟਤੀ, ਚੱਲ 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 ਚੱਲ, ਆ ਲੈ ਸ਼ਾਬਾਸ਼। ਤੇ ਆਹ ਦੇਖ ਲਓ ਬੰਨਾ ਲੱਗੇ, ਇਹ ਕਿਹੜੇ ਆ ਨਾ ਬਾਣ ਹੁੰਦਾ, ਉਹਨਾਂ ਦੀ ਕੇਅਰ ਕਰਨੀ ਜ਼ਰੂਰੀ ਹੁੰਦੀ ਹੈਗੀ। ਤੇ ਆਹ ਬੰਨੇ ਦੇਖੋ ਇੱਥੇ ਬਰਕਾਇਨਾ ਲਾ ਰੱਖਿਆ, ਚੌੜੀ ਗੱਲਬਾਤ ਹੈ ਖਰ ਇੱਥੇ।
ਇੱਥੇ। ਆਹ ਦਰਖਤਾਂ ਦਾ ਫਾਇਦਾ ਹੁੰਦਾ ਖਰਾ, ਦਰਖਤਾਂ ਲਾਉਣੇ ਚਾਹੀਦੇ ਖਰਾ, ਚੰਗੀ ਗੱਲ ਹੈਗੀ। ਤੇ ਪਾਣੀ ਬਰਕਾਈਨਾਂ ਦੇ ਵਿੱਚ ਆ ਗਿਆ ਡੇਕਾਂ 'ਚ। ਆਹ ਪੰਗਾ ਮੋਟਰਾਂ ਸਾਰੀਆਂ ਬਾਹਰ ਕੱਢੀਆਂ ਇਹ ਵੀਰਾਂ ਨੇ ਭਾਈ ਪਾਣੀ ਦੇ ਖਤਰੇ ਤੋਂ।
ਇਹ ਸਾਰੀਆਂ ਵਿੱਚ ਨਾਲੀ ਦੇ ਸੀਗੀਆਂ।
ਇਹ ਨਾਲੀ ਦੇ ਵਿੱਚ ਸੀਗੀਆਂ, ਜਾਣੀ ਕਿ ਪਾਣੀ ਦੇ ਅੰਦਰ। ਆਹ ਪੰਗਾ ਦੇਖ, ਵੱਡੀਆਂ ਵੱਡੀਆਂ ਮੋਟਰਾਂ ਨੇ, ਘੱਟਾ ਕੋਈ ਵੀਹ ਦੀ ਹੈ, ਕੋਈ ਪੰਦਰਾਂ ਦੀ ਹੈ ਨਾ ਓਏ, ਕੋਈ ਵਿੱਚ ਤਾਂ ਪੱਚੀ ਪੱਚੀ ਦੀਆਂ ਵੀ ਹੈ।
ਹਾਂ ਨਾ ਹੂੰ ਹਾਂ, ਇੱਥੋਂ ਸਾਰੇ ਇੱਥੇ ਜਿਹੜੇ ਨੇੜੇ ਤੇੜੇ ਖੇਤਾਂ ਵਾਲੇ ਕੇ ਸਾਰਿਆਂ ਨੇ ਪਾਈਪ ਲਾਈਨਾਂ ਪਾਈਆਂ ਹੋਈਆਂ ਸੀਗੀਆਂ, ਉਹ ਉਹ ਪਾਈਪ ਲਾਈਨਾਂ ਦੇ ਵਿੱਚ ਪਾਣੀ ਆਉਂਦਾ ਸੀ ਆ ਮੋਟਰਾਂ ਦਾ।
ਹੂੰ ਇੱਥੇ ਦਾ ਇੱਕ ਮੋਟਰਸਾਈਕਲ ਤੇ ਲੀਆ ਰਹਿ ਗਿਆ ਯਾਰ।
ਹਾਂ
ਇਹ ਯਾਰ ਕਿਹੜੇ ਪੜੋਸੀ ਹੁੰਦੇ ਆ ਨਾ, ਜਾਂ ਕੋਈ ਬਾਹਣ ਵਾਲੇ ਕਿਵੇਂ ਲਾ ਲਓ ਯਾਰ, ਉੱਥੇ ਤਾਂ ਤਿੰਨ ਟਰੈਕਟਰ ਲੰਘਦੇ ਸੀ, ਇੱਥੇ ਮੋਟਰਸਾਈਕਲ ਲੰਘਦਾ ਇਕੱਲਾ। ਤਾਂ ਫਿਰ ਹੁਣ ਤੁਸੀਂ ਆਪ ਹੀ ਸਿਆਣੇ ਹੋਗੇ। ਨਹੀਂ ਸਫਾਈ ਕਰੀ ਹੋਏ ਕਿੰਨੀ ਗੱਲਬਾਤ ਚੰਗੀ ਹੁੰਦੀ ਹੈ ਹਨਾ। ਆਹ ਦੇਖ ਮੋਟਰਸਾਈਕਲ ਹੀ ਲੰਘਦਾ ਭਾਈ, ਨਾਲੀ ਦੇ ਵਿੱਚ ਸੱਪ ਵਾਂਗੂ ਵਾਲਾ ਹੈ ਨਾ ਓਏ।
ਲੈ ਬਈ ਹੁਣ ਦੇਖੋ ਜਮਾ ਮੋਟਰਸਾਈਕਲ ਵਾਲੀ ਆ ਗਿਆ।
ਆਏ ਹੈ ਹੈ ਜਮਾ ਬਾਈ ਡੰਡੀ ਬਣਾਤੀ ਓਏ।
ਹਾਂ
ਜੰਗਲ ਚ ਆ ਗਏ, ਜੰਗਲ ਚ। ਓਏ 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 ਓਏ, ਅਰੇ ਅਰੇ ਅਰੇ, ਬਾਪੂ ਕੱਖ ਵੱਢੀ ਜਾਂਦਾ ਇੱਕ ਸੀਤਾ ਕਰ ਬਾਈ। ਆਹ ਦੇਖ, ਇਹ ਤਾਂ ਐਂ ਡੰਡੀ ਬਣਾਤੀ ਕਿਵੇਂ ਆਪਾਂ ਪਾਥੀਆਂ ਵਾਲੇ ਬਾੜੇ 'ਚ ਨਹੀਂ ਜਾਂਦੇ ਹੁੰਦੇ। ਅਰੇ ਅਰੇ ਅਰੇ, ਤ੍ਰਿਬ ਮੋੜ ਆ ਇੱਥੇ, ਤ੍ਰਿਬ ਮੋੜ
ਜਿਵੇਂ ਮੋੜ ਬਣੇ ਪਏ ਆ ਉਵੇਂ ਬੰਨੇ ਪਾਈ ਜਾਂਦੇ ਬਸ।
ਉਵੇਂ ਮੰਨੇ ਆ ਨਾ ਓਏ।
ਹੂੰ
ਇਹ ਕੁਦਰਤ ਦੇ ਹੈ, ਕੁਦਰਤ ਨੇ ਆਪਣੇ ਆਪ ਬਣਾਏ ਹੋਏ ਨੇ। ਆਪਾਂ ਜਾਂਦੇ ਆ ਪਿੰਡ ਝੁੱਗੀਆਂ ਬੰਨੀ ਤੇ ਗਾਂਹ ਟੱਪਾਂਗੇ, ਬਾਕੀ ਦੇਖੀ ਜਾਊ ਕੀ ਮਾਹੌਲ ਹੈ।
ਆਹ ਦੇਖੋ ਮਿੱਤਰੋ, ਆਪਾਂ ਘੱਗਰ ਦੇ ਜਮਾ ਕੰਡੇ ਤੇ ਜਾਈ ਜਾਂਦੇ ਹੈਗੇ। ਇੱਥੇ ਦੇਖੋ ਜਮਾ ਮੋਟਰਸਾਈਕਲ ਲੰਘਣ ਦਾ ਥਾਂ ਹਨਾ, ਪਰ ਆਪਾਂ ਫੇਰ ਵੀ ਰਿਸਕ ਲੈ ਕੇ ਤੁਹਾਨੂੰ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾ ਰਹੇ ਹੈਗੇ।
ਹਾਂ
ਤੇ ਇਹ ਨਾਲੇ ਇੱਕ ਹੱਥ ਨਾਲ ਮੋਟਰਸਾਈਕਲ ਚਲਾਈ ਜਾਂਦੇ, ਇੱਕ ਬੰਦਾ ਮੇਰੇ ਬਲੌਗਰ ਮਗਰ ਬੈਠਾ ਹੈਗਾ, ਤੇ ਤੁਹਾਡੇ ਲਈ ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦੀ ਆਪਾਂ ਜ਼ਿੰਮੇਵਾਰੀ ਲੈਂਦੇ ਆ ਹਨਾ।
ਹਾਏ
ਤੇ ਆਹ ਆਪਣਾ ਹੱਕ ਵੀ ਹੈ, ਬਸ ਆਪਾਂ ਮੈਸੇਜ ਸੱਚ ਦੱਸਾਂਗੇ, ਆਪਾਂ ਕੋਈ ਗੱਪ ਗੁੱਪ ਨਹੀਂ ਮਾਰਦੇਗੇ ਵੀ ਕਿੰਨਾ ਪਾਣੀ ਕਿੱਥੇ ਆ, ਹਰੇਕ ਸੱਚ ਦੱਸਾਂਗੇ।
ਹਾਂ
ਤੇ ਉਹ ਖੜੇ ਸਾਹਮਣੇ ਆਪਣੇ ਭਾਈ, ਤੇ ਇੱਥੇ ਮਿੱਤਰੋ ਫੇਰ ਵੀ ਹਜੇ ਲੀਆ ਇਹਨਾਂ ਨੇ ਬਾਈਆਂ ਨੇ ਕਰ ਲਿਆ ਸਾਫ਼, ਤੇ ਟਰੈਕਟਰ ਟਰੈਕਟਰ ਲੰਘਣ ਦਾ ਹੈਗਾ ਥਾਂ।
ਹਾਂ
ਬਾਕੀ ਮੰਜੇ ਮੁੰਜੇ ਧਰ ਰੱਖੇ ਗਏ ਬਾਈਆਂ ਨੇ, ਪੂਰੀ ਰਾਖੀ ਤੇ ਆ।
ਰਾਖੀ ਰੱਖਦੇ,
ਆਹ ਦੇਖੋ ਸਾਹਮਣੇ ਮੰਜੇ ਪਏ, ਤੇ ਇੱਧਰ ਜਮਾ ਨਾਲ ਹੀ ਆ ਆਪਣੇ
ਨਾਲੀ ਨਾਲ ਹੈ, ਨਾਲੀ ਨਾਲ ਹੈਗੀ
ਨਾਲ ਹੀ ਨਾਲ ਆ। ਹਾਂ ਬਸ ਤੁਰੇ ਜਾਂਦੇ ਆ ਹੌਲੀ ਹੌਲੀ ਧੀਮੀ ਚਾਲ ਤੇ, ਕੱਛੂ ਵਾਲੀ ਚਾਲ।
ਕੱਛੂ ਵਾਲੀ ਜਾਲ।
ਤੇ ਬਾਕੀ ਰਿਸਕ ਵੀ ਆ ਮਿੱਤਰੋ, ਜੇ ਮਾੜਾ ਹੈ ਤਿਲਕ ਗਿਆ ਤਾਂ ਨਿਕਲਿਆ ਨਹੀਂ ਜਾਣਾ।
ਰਿਸਕ ਪੂਰਾ ਹੀ ਹੈ। ਇਹ ਨਾ ਇੱਥੇ ਸ਼ਰਾਬੀਆਂ ਵਾਂਗੂ ਤੁਰਨਾ ਪੈਂਦਾ, ਡਿੱਕ ਡੌਲੇ ਡਿੱਕ ਡੋਮੇ, ਐ ਨਹੀਂ ਪਤਾ ਲੋਟ ਨਹੀਂ ਜ਼ਿਆਦਾ ਲਗੋਟੀ ਵਿੱਚੇ ਖਾ ਜਾਂਗੇ ਬਾਂਦਰ ਵਾਂਗੂ।
ਸਹੀ ਗੱਲ ਆ। ਹਾਂ, ਐ ਲੱਗਦਾ ਹੈਂ ਕਲੇ, ਐ ਲੱਗਦਾ ਆਪਾਂ ਦਰਿਆ ਤੇ ਤੁਰੇ ਜਾਂਦੇ, ਦਰਿਆ ਦੇ ਕੰਢੇ ਤੁਰੇ ਜਾਂਦੇ ਹੁੰਦੇ ਨਾ।
ਹਾਂ ਨਾ ਆਪਾਂ ਪਾਸੇ ਤੇ ਆ ਤੇ ਡਰ ਲੱਗਦਾ ਓਏ।
ਹਾਂ, ਉਹ ਦੇਖੋ ਮਿੱਤਰੋ ਮੇਰੇ ਸਾਹਮਣੇ ਸਾਹਮਣੇ
ਉਹ ਤੁਹਾਡੀ ਨੂੰ ਇਹਦਾ ਕਈ ਕਿੱਲੇ ਬਣ ਗਏ ਇੱਥੇ ਓਏ।
ਉਹ ਦੇਖੋ, ਇਹਦਾ ਕਈ ਕਿੱਲੇ ਬਣ ਗਏ ਇੱਥੇ ਤਾਂ।
ਮੈਨੂੰ ਐ ਲੱਗਦਾ ਢਾਈ ਤਿੰਨ ਕਿੱਲੇ ਆਰਾਮ ਨਾਲ ਚੌੜਾ ਹੋਊ ਇੱਥੇ ਯਾਰ।
ਹਾਂ,
ਅਰੇ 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 ਆ ਦੇ ਬਾਈ ਰਾਹਾਂ ਦੀ ਕੇਅਰ ਆ, ਕੋਈ ਦਾ ਵੀਰ ਬਾਹਲੀ ਸੋਹਣੀ ਕਰਦਾ, ਕੋਈ ਜਮੀ ਜੰਗਲੀ ਬਣਾ ਦਿੰਦਾ ਪੱਟੂ।
ਤੇ ਬਸ ਆਪਾਂ ਇਹੀ ਮੈਸੇਜ ਦਿੰਦੇ ਆ ਨਾ ਵੀ ਆਪਣੇ ਬਚਾਅ ਲਈ ਤਾਂ ਯਾਰ ਆਪਣਾ ਲੀਹਾ ਸਾਫ਼ ਰੱਖੋ।
ਹਾਂ ਤੇ ਸਾਹਮਣੇ ਆ ਗਿਆ ਭਾਈ ਬ੍ਰਿਜ, ਜਾਣੀ ਕਿ ਪੁਲ ਰੰਗੇ ਵਾਲਾ,
ਹਾਂ, ਪੌਲਾ ਇਹ ਪਤਾ ਨਹੀਂ ਕਿਹੜਾ
ਰੰਗੇ ਵਾਲਾ ਪੁਲ ਆ ਕਿ ਕਿਹੜਾ ਹੈਗਾ ਇਹ, ਕਿਹੜਾ ਓਏ? ਇਹ ਤਾਂ ਹੋਰ ਆ ਓਏ।
ਇਹ ਇਸ ਪੁਲ ਅਸੀਂ ਲੰਘੇ ਸੀ, ਥੱਲੋਂ ਹੀ ਲੰਘੀਦਾ ਸੀ ਇਹਦੇ ਪੁਲ।
ਇੱਕ ਆ ਗਿਆ ਭਾਈ ਸਾਹਮਣੇ ਬ੍ਰਿਜ, ਪੁਲ ਆ ਗਿਆ। ਪੁਲ ਤੇ ਖੜ ਕੇ ਸੀਨ ਬਣਾਉਣੇ ਆਪਾਂ ਉਹ ਉੱਥੇ। ਸਾਹਮਣੇ ਪੁਲ ਦਾ ਕੰਮ ਚੱਲੀ ਜਾਂਦਾ ਭਾਈ। ਉਹ ਤਾਂ ਉਹ ਪਾਉਣ ਵਾਲਾ ਮਸਾਲੇ ਪਾਉਣ ਵਾਲਾ ਗਲੂਟਰੂ ਉਹ ਖੜਾ ਤਾਂ, ਹਾਂ ਉਹ ਖੜਾ ਪੁਲ ਤੇ, ਤੇ ਆਪਾਂ ਚੜਾਤੀ ਗੱਡੀ ਆਪਣੀ ਪਹਾੜਾਂ ਤੇ ਤਾਂ। ਚਿਉਂ
ਉਹ ਦੇਖ ਸਾਹਮਣੇ ਪੁਲ ਦਿਖਾ ਕਿੰਨਾ ਨੀਵਾਂ ਨੀਵਾਂ ਰਹਿ ਗਿਆ।
ਐ ਕਿਵੇਂ ਉਹ ਡਬਲ ਪੁਲ ਜੇ ਕਿਵੇਂ ਆਓ ਇੱਥੇ,
ਕੋਈ ਗੱਲਬਾਤ ਹੋਊਗੀ ਇਹ ਚ ਖਾਸ।
ਇਹ ਕੀ ਕਾਰਨ ਆ ਓਏ? ਇਹ ਆਪਾਂ
ਬਈ ਖੜੀ ਐ
ਇੱਥੇ ਇੱਥੇ ਡਬਲ ਪੁਲ ਜੇ ਕਿਵੇਂ ਵੀਰੇ ਯਾਰ? ਆਹ ਕਿ ਪੁਰਾਣਾ ਪੁਲ ਹੈ ਇਹ, ਹੁਣ ਬੰਦ ਕਰਤਾ ਤੇ ਉਹ ਨਵਾਂ ਹਜੇ ਬਣੀ ਜਾਂਦਾ,
ਪੁਰਾਣਾ ਸੀਗਾ। ਹਾਂ, ਉਹ ਨਵਾਂ ਬਣੀ ਜਾਂਦਾ।
ਹਜੇ ਚਾਲੂ ਕਰਿਆ ਨਹੀਂ ਜਮਾ।
ਚਾਲੂ ਤਾਂ ਨਹੀਂ ਕਰਿਆ।
ਚਾਲੂ ਆ, ਚੱਲਦਾ ਤਾਂ ਹੈਗਾ।
ਮੋਟਰਸਾਈਕਲ ਉਹ ਦੇਖ ਸਾਹਮਣੇ ਗੱਡੀ
ਮੋਟਰਸਾਈਕਲ ਟੱਪ ਜਾਂਦਾ, ਟਰੈਕਟਰ ਟੱਪ ਜਾਂਦਾ।
ਇਹ ਪੁਲ ਪਿੱਛੋਂ ਕਿੱਥੋਂ ਆਉਂਦਾ ਹੈਗਾ ਇਹ,
ਇਹ ਰੋੜੀ ਤੋਂ ਆਉਂਦੀ ਜਿਹੜੀ ਸੜਕ ਉੱਥੋਂ ਭੰਡਿਆਰੀ ਨੂੰ, ਬਰਨਾਲਾ ਰੋਡ ਤੇ ਚੜ੍ਹਦੀ ਹੈ।
ਤੇ ਗਾਹਾਂ ਕਿਹੜੇ ਪਿੰਡ ਨੂੰ ਜਾਂਦਾ ਇਹ? ਠੀਕ ਹੈ ਜੀ, ਉਹ ਰੰਗੇ ਵਾਲਾ ਪੁਲ ਅੱਗੇ ਹੈ।
ਠੀਕ ਆ, ਸਰਸੇ
ਅੱਗੇ ਰੰਗੇ ਵਾਲਾ।
ਠੀਕ ਹੈ ਜੀ। ਆਹ ਦੇਖੋ ਵੀਰਾਂ ਨੇ, ਕਿਆ ਬਾਤ ਹੈ।
ਪੱਕੇ ਜਗਾੜ ਕਰੇ ਹੋਇਆ ਹੈ। ਕਿੰਨੇ ਪੱਖਾ ਕਿੰਨੇ ਇੰਚ ਧਾਰ ਮਾਰਦਾ, ਡਬਲ ਲੱਗਿਆ ਹਨਾ ਉਹ।
ਇਹਦਾ ਪੰਜ ਜਾਂ ਛੇ ਇੰਚੀ ਪਾਣੀ ਕੱਢਦਾ ਭਾਈ।
ਪੱਖੇ ਪੰਜ ਪੱਖੇ ਨਿੱਕੇ ਹੈਗੇ, ਇੱਕ ਮੋਟਰ ਦੇ ਉੱਤੇ ਦੋਨੇ ਚੱਲਦੇ ਆ।
ਠੀਕ ਆ। ਆਇਆ।
ਆਹ ਦੇਖੋ ਇੱਥੇ ਬਈ ਤਰਕੋਣੀ ਬਣ ਗਈ ਪੁਲ ਦੀ। ਆਹ ਪੁਰਾਣਾ ਪੁਲ ਸੀਗਾ ਤੇ ਉਹ ਨਵਾਂ ਪੁਲ ਹੈ, ਉਹਦਾ ਕੰਮ ਚੱਲੀ ਜਾਂਦਾ ਹੈਗਾ ਤੇ ਇਹ ਕਹਿੰਦੇ ਭੰਡਿਆਰੀ ਨੂੰ ਜਾਂਦਾ ਹੈਗਾ ਤੇ ਸਿੱਧੀ ਰੋੜੀ ਤੋਂ ਆਉਂਦੀ ਹੈ ਸੜਕ ਪਿੱਛੋਂ। ਇਹ ਪੁਲ ਤੇ ਆਪਾਂ ਪਹਿਲਾਂ ਕਿਤੇ ਆਏ ਨਹੀਂ, ਪਹਿਲੀ ਵਾਰ ਆਏਂਗੇ। ਤੇ ਇੱਥੇ ਦੇਖੋ ਕੀ ਮਾਹੌਲ ਬਣਿਆ ਹੈ ਨਾ, ਕੱਲੇ ਮੋਟਰਸਾਈਕਲ ਲੰਘਦੇ, ਹਜੇ ਖਰ ਤਿਆਰ ਨਹੀਂ ਹੋਇਆ ਤੇ ਉਹ ਅੱਗੇ ਲੱਗ ਰਹੇ ਹੈਗੇ ਇੰਜੀਨੀਅਰ, ਉਹ ਪੁਲ ਬਣਾ ਰਹੇ ਨੇ, ਨਵਾਂ ਤਿਆਰ ਹੋਈ ਜਾਂਦਾ ਹੈ, ਪਿੱਛੇ ਕੰਮ ਚੱਲੀ ਜਾਂਦਾ ਹੈਗਾ।
ਬਾਕੀ ਸਾਨੂੰ ਪੁਲ ਤੇ ਖੜ ਕੇ ਦਿਖਾਉਣੇ ਸ਼ਾਟ। ਪਾਣੀ ਦੇਖੋ ਭਾਈ ਨਾਲੀ ਦਾ ਇੱਥੇ, ਤੇ ਟਰੈਕਟਰ ਮਿੱਟੀ ਪਾਈ ਜਾਂਦੇ ਆ ਭਾਈ, ਲਗਾਤਾਰ ਕੰਮ ਚੱਲੀ ਜਾਂਦਾ। ਇਹ ਨਵੇਂ ਪੁਲ ਦੇ ਉੱਤੇ ਕੰਮ ਚੱਲੀ ਜਾਂਦਾ ਖਾਰਾ। ਹੋ ਵੀਰਾਂ ਨੇ ਛਾਂ ਵਾਸਤੇ ਇੱਕ ਟੈਂਟ ਲਾ ਰੱਖਿਆ ਪੁਲ ਦੇ ਉੱਤੇ। ਤੇ ਤਰੀਕ ਅੱਜ ਕਿੰਨੀ ਹੈ? ਉਨੱਤੀ। ਪਾਣੀ ਦੇ ਕਿੰਨੀ ਸਪੀਡ ਨਾਲ ਉਹ ਬਾਬੇ।
ਲੋ ਬਈ ਮਿੱਤਰੋ, ਤੇ ਆਪਾਂ ਖੜੇ ਆ ਘੱਗਰ ਦਰਿਆ ਦੇ ਜਮਾ ਕੰਢੇ ਭੰਡਾਰੀ
ਇਹ ਘੱਗਰ ਦਰਿਆ ਦੇਖ, ਇਹ ਭੰਡਾਰੀ ਨੂੰ ਜਾਂਦਾ ਤੇ ਰੋੜੀ ਤੋਂ ਆਉਂਦੀ ਸਿੱਧੀ ਸੜਕ।
ਭੰਡਾਰੀ ਕਿਹੜੇ ਰਾਹ ਮੋਟਰਸਾਈਕਲ ਕਿਵੇਂ ਮਿੱਤਰੋ, ਮੋਟਰਸਾਈਕਲ ਹਨਾ ਕਿਤੇ ਦਾ ਵਧੀਆ ਲੰਘਣ ਲੱਗਿਆ, ਕਦੇ ਤਾਂ
ਤੇ ਆਪਣੇ ਆ ਵੀਰ ਭਾਈ ਨਾਲ ਆਏ ਸੀ, ਇਹ ਮੁੰਡਿਆਂ ਨੇ ਦੱਸਿਆ ਗਿਆ ਇੱਥੋਂ ਦਾ ਸਾਰਾ ਮਾਹੌਲ ਆ।
ਚੰਗਾ ਆ ਜਾਂਦਾ ਸੀਗਾ। ਤੇ ਹੁਣ ਆਪਾਂ ਮੌਕੇ ਤੇ ਖੜੇ ਹੈਗੇ ਭੰਡਿਆਰੀ।
ਇਹ ਬਾਈ ਪੁਲ ਕਿੱਦੇ ਦਾ ਬਣਨ ਲੱਗਿਆ ਆ?
ਇਹਨੂੰ ਹੋ ਗਏ, ਪਿਛਲੇ ਵਾਰੀ ਤਾਂ ਬਣਨ ਲੱਗਿਆ ਗਿਆ ਜੀ, ਸਾਲ ਹੋ ਗਿਆ।
ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਏ।
ਨਾ ਨਾ, ਦੋ ਸਾਲ ਦੋ ਸਾਲ ਹੋ ਗਏ, ਉਦੋਂ ਵੀ ਬਣਦਾ ਸੀ।
ਦੋ ਹਾਂ ਦੋ ਸਾਲ ਹੋ ਗਏ।
ਕਈ ਵਾਰ ਉਹ ਬਈ ਉਹ ਪਿੱਲਰ ਜੇ ਬਣਾਈ ਜਾਂਦੇ ਸਾਲ ਸਾਲ ਤਾਂ ਇਹ ਥੱਲੜੇ ਆ ਨਾ ਉਹ।
ਜਦੋਂ ਦੋ ਹਜ਼ਾਰ ਤੇਈ ਚ ਆਇਆ ਸੀ, ਉਦੋਂ ਆ ਪਿੱਲਰ ਬਣੇ ਹੋਏ ਸੀ ਇਕੱਲੇ।
ਠੀਕ ਹੈ ਜੀ। ਹੋ ਬਈ ਇੱਕ ਕਿਹੜਾ ਪਿੱਲਰ ਵਿਚਾਲੇ ਆ ਨਾ, ਕਿਹੜਾ ਬੁਰਜ ਜਿਹਾ ਕਹਿੰਦੇ ਆਪਾਂ, ਉਹਦੇ ਨਾਲ ਤੇ ਇੱਕ ਉਹ ਕਿਹੜਾ ਸੈਕਿੰਡ ਹੈਗਾ, ਉਸ ਨਾਲ ਪਾਣੀ ਜ਼ਿਆਦਾ ਵੱਜਦਾ ਕਿਉਂਕਿ ਇਹ ਸੈਂਟਰ 'ਚ ਆ ਗਏ ਭਾਈ ਨਾਲੀ ਦੇ, ਘੱਗਰ ਦੇ, ਇਸ ਕਰਕੇ ਪਾਣੀ ਇਹਦੇ ਵਿੱਚ ਵੱਜਦਾ ਹੈਗਾ। ਪਾਣੀ ਦੀ ਸਪੀਡ ਇੱਥੇ ਜ਼ਿਆਦਾ ਹੈ, ਇੱਥੇ ਡਰਾਉਂਦਾ ਪਾਣੀ। ਤੇ ਇੱਥੇ ਰੌਣਕ ਮੇਲਾ ਲਾ ਰੱਖਿਆ, ਕਿਹੜੇ ਇੱਥੇ ਭਾਈ ਮਿਸਤਰੀ ਲੱਗੇ ਆ, ਲੇਬਰ ਲੱਗੀ ਆ ਖਰਾ, ਤੇ ਵੱਡੀ ਗੱਲਬਾਤ ਹੈ ਇੱਥੇ।
ਜੇ ਆਪਾਂ ਦੇਖੀਏ, ਹਾਂ ਦੀਪੂ, ਅੰਦਾਜ਼ਾ ਕੋਈ ਆਪਾਂ ਲਾਈਏ
ਚਾਲੀ ਫੁੱਟ ਤਾਂ ਹੋਊਗੀ ਆਰਾਮ।
ਚਾਲੀ ਪੰਜਾਹ ਫੁੱਟ ਆਰਾਮ ਨਾਲ, ਚਾਲੀ ਪੰਜਾਹ ਫੁੱਟ ਡੂੰਘਾ ਪਾਣੀ ਚੱਲੀ ਜਾਂਦਾ ਹਨਾ, ਚਾਲੀ ਪੰਜਾਹ ਫੁੱਟ ਡੂੰਘਾ ਪਾਣੀ ਚੱਲੀ ਚੱਲੀ ਜਾਂਦਾ ਮਿੱਤਰੋ।
ਤੇ ਵੀਰਾਂ ਦੇ ਚਾਲੀ ਫੁੱਟ ਹੈ ਕਹਿੰਦੇ। ਤੇ ਆ ਕਿਸਾਨ ਵੀਰਾਂ ਦੀਆਂ ਦੇਖੋ ਪਾਈਪਾਂ
ਤੇ ਪੁਲ ਦੇ ਆਪਾਂ ਡਿਫਰੈਂਟ ਦੇਖੀ ਆਪਾਂ
ਤੁਸੀਂ ਆਪ ਹੀ ਹੁਣ ਹਿਸਾਬ ਲਾ ਲਓ ਪੁਲ ਕਿੰਨਾ ਡੂੰਘਾ ਹੁੰਦਾ ਹੈਗਾ ਤੇ ਪੁਲ ਤੋਂ ਕਿੰਨਾ ਕੁ ਟਾਈਮ ਰਹਿ ਗਿਆ।
ਆ ਖੇਤਾਂ ਵਾਲਿਆਂ ਦੇ ਨਾਲ ਪੜੋਸੀਆਂ ਦੇ ਵੀਰੇ ਆ ਸਮਾਨ ਸਾਰਾ।
ਹਾਂ,
ਇਹ ਤਾਂ ਯਾਰ ਕਿਤੇ ਪੁਲ ਪਾਲ ਬਣ ਕੇ ਚੱਕਣਾ ਪਊਗਾ ਨਾ।
ਤੇ ਤਿੰਨ ਚਾਰ ਤਿੰਨ ਕੁ ਫੁੱਟ ਊਂ ਰਹਿ ਗਿਆ ਹੋਊ ਹਨਾ।
ਨਾ ਨਾ,
ਆਹ ਪੁਲ ਤਾਂ ਬੰਦ ਹੈ, ਉਹ ਉਹ ਬਣੂਗਾ ਸਰ।
ਬਸ ਉਹ ਚੱਲ ਪਿਆ ਤਾਂ ਹੀ ਹੈ।
ਠੀਕ ਹੈ ਜੀ।
ਪੁਰਾਣਾ ਰੱਖਿਆ ਹੋਇਆ ਤਾਂ ਪੁਰਾਣਾ ਊਂ ਹੈ।
ਤੇ ਆਹ ਰਸਤਾ ਫਿਰ ਵੀਰੇ ਉੱਥੋਂ ਕੀ ਬਾਈ ਆ ਜਾਣਗੇ ਉਹ?
ਬਸ ਆਈ ਉਹ ਨਾਲ ਨਾਲ ਦੀ।
ਉੱਥੋਂ ਦੀ ਐਂ ਚੜ ਜਾ ਕਰਨੀ ਨਾਲ ਦੀ।
ਠੀਕ ਹੈ ਜੀ। ਪੁਲ ਵਾਲਾ ਕਾਰੋਬਾਰ ਭਾਈ ਇੱਥੋਂ ਤੱਕ ਬਣੀ ਜਾਂਦਾ ਹੈ।
ਆਹ ਦੇਖੋ ਮਿੱਤਰੋ।
ਇੱਥੇ ਥੋੜਾ ਜਿਹਾ ਖਤਰਾ ਹੋ ਗਿਆ ਸੀ ਨਾ ਓਏ, ਇੱਥੇ ਗੱਟੇ ਗੁੱਟੇ ਲਾ ਕੇ ਕਹਿੰਦੇ ਲੀਕ ਹੋ ਗਿਆ ਸੀ, ਤੇ ਗੱਟੇ ਗੁੱਟੇ ਲਾ ਕੇ ਵੀਰਾਂ ਨੇ, ਕਿਸਾਨਾਂ ਨੇ ਇਹ ਪੁਲ ਦੀ ਸੇਫਟੀ ਕਰਤੀ।
ਹੂੰ।
ਉਹ ਦੇਖ, ਉਹ ਥੱਲੋਂ ਦੀ ਹੈ ਨਾ ਕਿਹੜਾ ਮਿੱਟਾ, ਉਹ ਕੱਚਾ ਕੰਮ ਸੀ ਥੋੜਾ ਜਿਹਾ ਉੱਥੇ।
ਇਹਦਾ ਹਜੇ ਕੋਈ ਬਾਈ ਤਾਂ ਹੀ ਨਹੀਂ ਇਹਦੀ ਭਾਈ, ਹਜੇ ਕੋਈ ਬਾਈ ਤਾਂ ਹੀ ਨਹੀਂ ਖਰਾ। ਹੁਣ ਜੇ ਬਣਾਉਣ ਚਾਹੀਦਾ ਕਦੋਂ ਬਣਾ ਸਕਦੇ ਆ, ਪਰ ਇਹ ਪੁਲ ਵਾਸਤੇ ਕਿੰਨਾ ਯਾਰ ਫਾਇਦਾ ਹੋ ਗਿਆ ਨਾ, ਸਿੱਧਾ ਭੰਡਾਰੀ ਤੇ ਰੋੜੀ ਵਾਲਾ ਰਾਹ।
ਇੱਥੋਂ ਆ ਪੁਲ ਵਾਲੀ ਮਿੱਟੀ ਥੱਲੇ ਪਾਈਏ ਲੈ ਜਾ ਕੇ ਆ ਸਾਰੀ ਦੇਖ।
ਉਹ ਤੁਹਾਡੀ ਨੂੰ ਇਹ ਹਾਂ ਮਸ਼ੀਨ ਨਾਲ ਹੈ ਨਾ।
ਹਾਂ
ਸਹੀ ਆ ਭਾਈ। ਆਹ ਸੜਕ ਹੋਰ ਚੌੜੀ ਹੋਊ ਕਹਿੰਦੇ, ਸਿੱਧੀ ਰੋੜੀ ਤੋਂ ਆਉਂਦੀ ਹੈ, ਕੋਈ ਪਿੰਡ ਨਹੀਂ ਆਉਂਦਾ ਵਿੱਚ ਇਹਦੇ। ਤੇ ਸਿੱਧੀ ਭੰਡਾਰੀ ਓਏ ਕਿ ਭੰਡਿਆਰੀ?
ਹਾਂ, ਨਹੀਂ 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 ਨਹੀਂ, ਇਧਰ ਤਾਂ ਆਪਾਂ ਉਧਰ ਜਾਵਾਂ, ਰੰਗੇ ਰੁੰਗੇ ਜਾਵਾਂਗੇ।
ਓਏ ਆਪਾਂ ਜਾਣਾ ਤਾਂ ਓਏ ਸੜਕ ਤਾਂ ਸਿੱਧੀ ਰੋੜੀ ਤੋਂ ਆਉਂਦੀ ਹੈ ਇਹ।
ਸੜਕ ਸਿੱਧੀ ਰੋੜੀ ਤੋਂ ਆਉਂਦੀ ਹੈ, ਇੱਧਰ ਜਾਂ ਭੰਡਿਆਰੀ, ਭੰਡਿਆਰੀ ਤੋਂ ਬਰਨਾਲਾ ਰੋਡ ਚੜ ਜਾਣਾ, ਸਰਸਿਆ ਸਰਸਿਆ ਰੋਡ ਤੇ ਚੜ ਜਾਵੇਂ, ਕਹਿਣ ਦਾ ਮਤਲਬ।
ਹਾਂ, ਬਰਨਾਲਾ ਰੋਡ ਤੇ। ਠੀਕ ਠੀਕ ਹੈ ਜੀ, ਠੀਕ ਹੈ ਭਾਈ। ਹਾਂਜੀ ਦੋਸਤੋ, ਇਹ ਬਲੌਗ ਆਪਣਾ ਇੱਥੋਂ ਤੱਕ ਸੀ ਭਾਈ।
ਠੀਕ ਆ ਜੀ।
ਤਾਂ ਜੇ ਤੁਹਾਨੂੰ ਇਹ ਚੰਗਾ ਲੱਗਿਆ ਤਾਂ ਜਰੂਰ ਲਾਈਕ, ਸ਼ੇਅਰ, ਕਮੈਂਟ। ਤਾਂ ਦੇਖਦੇ ਵੀ ਤੁਸੀਂ ਬਥੇਰਾ, ਤਾਂ ਤੁਹਾਡਾ ਸ਼ੁਕਰੀਆ ਹੈ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਹੈ ਲਖਾਰੀ?
ਹਾਂ ਬਈ ਹਾਂ, ਬਾਕੀ ਜੁੜੇ ਰਹੋ ਬਲੌਗ ਦੇ ਨਾਲ, ਆਪਾਂ ਇੱਕ ਦੋ ਭਾਗ ਪਾਵਾਂਗੇ ਇਹਦੇ।
ਤੇ ਹਾਂ
ਆਪਣੇ ਤੁਹਾਨੂੰ ਘੱਗਰ ਦਰਿਆ ਦਾ ਹਨਾ ਜਿਹੜੀ ਵੀ ਡੈਫੀਨੇਸ਼ਨ, ਜਿਹੜੀ ਵੀ ਜਾਣਕਾਰੀ ਹੋਊਗੀ, ਸਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂ
ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਕਰੋ ਸਪੋਰਟ, ਤੇ ਜਿਹਨੇ ਅਜੇ ਸ਼ੇਅਰ ਨਹੀਂ ਕਰਿਆ ਉਹ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ, ਤੇ ਵੱਧ ਤੋਂ ਵੱਧ ਵੀਡੀਓ ਵੀ ਆਪਣੀ ਵੀਡੀਓ ਪਹੁੰਚੇ ਹਨਾ ਲੋਕਾਂ ਤਾਈਂ, ਜਿਨ੍ਹਾਂ ਨੂੰ ਹਜੇ ਪਤਾ ਨਹੀਂ ਤੇ ਘੱਗਰ ਦਰਿਆ ਬਾਰੇ ਵੀ ਕੀ ਹਜੇ ਤਾਜ਼ਾ ਖਬਰ ਆ ਰਹੀ, ਹਾਂ ਅਪਡੇਟ ਆ ਰਹੀ ਆ।
ਹਾਂਜੀ ਹਾਂਜੀ ਹਾਂ, ਅਪਡੇਟ ਹਾਂ। ਹਜੇ ਕੋਈ ਖਤਰੇ ਵਾਲੀ ਖੈਰ ਗੱਲ ਤਾਂ ਹੈ ਨਹੀਂ ਗੀ ਹਾਂ।
ਕੋਈ ਖਤਰੇ ਵਾਲੀ ਗੱਲ ਨਹੀਂ ਮਿੱਤਰੋ, ਤੇ ਜਾ ਕੇ ਆਪਣੇ ਜਿੱਥੇ ਵੀ ਨਾਲੀ ਨਾਲੀ ਪੈਂਦੀ ਹੈ ਨੇੜੇ ਤੇੜੇ, ਉਹਨਾਂ ਦੀ ਜਾ ਕੇ ਜ਼ਰੂਰ ਮਦਦ ਕਰੋ ਹਨਾ, ਜਿੱਥੇ ਟੁੱਟਣ ਵਾਲੀ ਹੈ ਨਾਲੀ।
ਸਹੀ ਗੱਲ ਆ ਤੇਰੀ ਜਮਾ।
ਤੇ ਬਾਕੀ ਨਾਲ ਖੜੇ ਰਹੋ ਭਾਈ, ਭਾਈਆਂ ਵਾਂਗੂ ਸਾਰੇ ਆਪਾਂ ਇੱਕੋ ਜਿਹੇ ਹਾਂ ਹਨਾ, ਤੇ ਇੱਕ ਦੂਜੇ ਦਾ ਆਪਣਾ ਸਾਥ ਦੇਣਾ ਚਾਹੀਦਾ।
ਹਾਂ
ਚੱਲ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੋਗ ਦੇ ਵਿੱਚ।
ਠੀਕ ਆ ਭਾਈ। ਲਖਵਿੰਦਰ ਸਿੰਘ ਲਖਾਰੀ ਸਾਡਾ ਪੁਰਾਣਾ ਬਲੌਗਰ ਹੈ, ਇਹ ਵੀ ਆਪਣਾ ਬਲੌਗਰ ਹੈਗਾ, ਇਹਦੀ ਵੀ ਸਪੋਰਟ ਕਰੋ ਲਾਜ਼ਮੀ। ਤਾਂ ਮਿਲਦੇ ਹਾਂ ਤੁਹਾਨੂੰ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।